ਰੱਬਾ, ਤੂੰ ਮੈਨੂੰ ਇੰਨੀਆਂ ਖੁਸ਼ੀਆਂ ਨਾ ਹੀ ਦਿੰਦਾ ਜੇ ਤੂੰ ਮੇਰੇ ਸਿਰ ਦਾ ਸਾਈਂ ਨੂੰ ਲਿਜਾਣਾ ਸੀ।
ਰੋ ਨਾ ਪੁੱਤ, ਰੋ ਨਾ। ਕਾਹਨੂੰ ਦਿਲ ਹੌਲਾ ਕੀਤਾ। ਕੋਈ ਆਕੜ ਨਾਲ ਸਰਜੂ, ਸਰਜੂਗਾ ਤੈਨੂੰ ਆਕੜ ਨਾਲ? ਮੈਂ ਕਿਹਾ ਸੀ ਰੱਬ ਨੂੰ ਵੀ ਉਹਨੂੰ ਲੈ ਜਾ।
ਹਾਂ ਮਾਂ, ਤੈਂ ਕਿਹਾ ਸੀ।
ਮੇਰਾ ਕਿਹੜਾ ਚਿੱਤ ਔਖਾ ਨਹੀਂ ਹੁੰਦਾ, ਬਹੁਤ ਚਿੱਤ ਔਖਾ ਹੁੰਦਾ।
ਜੇ ਤੇਰਾ ਚਿੱਤ ਔਖਾ ਹੁੰਦਾ ਹੁੰਦਾ ਨਾ, ਫਿਰ ਤੂੰ ਸਾਨੂੰ ਬਸਣ ਦੇ ਦਿੰਦੀ।
ਕਮਲੀ ਨਾ ਬਣ, ਹੁਣ ਬੋਲਣ 'ਚ ਕੋਈ ਫਾਇਦਾ ਨਹੀਂ। ਜਿਹੜਾ ਦੁੱਖ ਮਿਲਣਾ ਹੁੰਦਾ ਨਾ, ਉਹ ਪੁੱਛ ਕੇ ਨਹੀਂ ਮਿਲਦਾ, ਰੱਬ ਨੇ ਦੇਣਾ ਹੀ ਦੇਣਾ।
ਰੱਬ ਨੂੰ ਕਿਉਂ ਦੋਸ਼ ਦਿੰਨੀ ਆ ਮੈਂ? ਮੈਂ ਤਾਂ ਗਲਤ ਦੋਸ਼ ਦਿੰਨੀ ਆ ਰੱਬ ਨੂੰ।
ਬੋਲ ਲੈ ਭਾਈ, ਬੋਲ ਲੈ ਜਿੰਨਾ ਬੋਲੀ ਜਾਂਦਾ।
ਹੁਣ ਤਾਂ ਤੇਰੇ ਕਾਲਜੇ 'ਚ ਠੰਡ ਪੈ ਗਈ ਹੋਣੀ ਆ ਪਰ।
ਹਾਂ, ਮੇਰੇ ਕਾਲਜੇ ਠੰਡ ਪੈ ਗਈ। ਤੂੰ ਬੋਲ ਲੈ, ਬੋਲ ਲੈ, ਬੋਲ।
ਹਾਂ, ਹੁਣ ਤਾਂ ਤੂੰ ਸੌਖੀ ਹੋ ਗਈ, ਤੈਨੂੰ ਖੁਸ਼ ਹੋ ਗਈ, ਤੂੰ ਪੂਰੀ ਖੁਸ਼ ਹੋ ਗਈ ਮਾਂ ਹੁਣ।
ਬੋਲ ਲੈ। ਹਾਂ, ਮੈਂ ਪੂਰੀ ਖੁਸ਼ ਹਾਂ।
ਤੇ ਮੈਨੂੰ ਬਹੁਤ ਦੁੱਖ ਦਿੱਤਾ।
ਸ਼ਰਮ ਤਾਂ ਨਹੀਂ ਆਉਂਦੀ? ਸ਼ਰਮ ਤਾਂ ਨਹੀਂ ਆਉਂਦੀ ਤੈਨੂੰ ਇਹ ਗੱਲ ਕਹਿੰਦੀ ਨੂੰ?
ਹਾਂ, ਕਿਉਂ
ਮੈਂ ਪੂਰੀ ਖੁਸ਼ ਹਾਂ।
ਮੈਂ ਕਾਹ 'ਚ ਸ਼ਰਮ ਕਰਾਂ ਹੁਣ?
ਹਾਂ, ਸ਼ਰਮ ਤੈਨੂੰ ਵੀ ਆਉਣੀ ਚਾਹੀਦੀ ਹੈ।
ਸ਼ਰਮ ਤਾਂ ਤੈਨੂੰ ਆਉਣੀ ਚਾਹੀਦੀ ਸੀ ਮਾਂ, ਜਦ ਤੂੰ ਮੈਨੂੰ ਬੋਲੀ ਸੀ ਇੰਨਾ ਕੁਝ।
ਐਡੀ ਮਾਂ, ਐਡੀ ਮਾਂ ਡੈਣ ਨਹੀਂ ਹੁੰਦੀ, ਠੀਕ ਹੈ ਨਾ, ਜਿਹੜੇ ਧੀਆਂ ਨੂੰ ਰੰਡੀਆਂ ਕਰੇ।
ਮੈਂ ਤੇਰੇ ਕਿੰਨੇ ਤਰਲੇ ਕੱਢੇ ਉਦਣ, ਤੇਰੀਆਂ ਕਿੰਨੀਆਂ ਮਿੰਨਤਾਂ ਕਰੀਆਂ, ਪਰ ਤੂੰ ਮੈਨੂੰ ਬੋਲ ਕਬੋਲ ਬੋਲੇ ਨੇ ਮਾਂ, ਮੇਰੇ ਸਾਰੀ ਜ਼ਿੰਦਗੀ ਰੜਕਣਗੇ।
ਮਾੜੀ ਮੋਟੀ ਸੋਚ। ਨਹੀਂ, ਛੱਡ ਇਹ, ਤੂੰ ਇਹ ਗੱਲਾਂ ਛੱਡ, ਤੂੰ ਅੱਗੇ ਬਾਰੇ ਸੋਚ, ਤੂੰ ਹੁਣ ਕੀ ਕਰਨਾ ਹੈ, ਤੂੰ ਛੱਡ ਜਿਹੜਾ ਕੁਝ ਹੋਣਾ ਸੀ, ਚਾਹੇ ਮੇਰੇ 'ਚ ਗਲਤੀਆਂ ਸੀ, ਚਾਹੇ ਰੱਬ 'ਚ ਗਲਤੀਆਂ ਨੇ, ਤੂੰ ਗਾਹਾਂ ਬਾਰੇ ਸੋਚ।
ਅੱਗੇ ਬਾਰੇ ਮੈਂ ਕੀ ਸੋਚਣਾ, ਮੈਂ ਕੀ ਸੋਚਾਂ ਅੱਗੇ ਬਾਰੇ? ਬਸ ਹੁਣ ਤਾਂ ਇੰਝ ਹੀ ਕਰਦਾ ਵੀ ਇਸ ਦੁਨੀਆ 'ਚ ਜਿਉਣ ਦਾ ਕੋਈ ਫਾਇਦਾ ਨਹੀਂ ਹੈਗਾ।
ਧੀਏ, ਤੂੰ ਸੋਚ ਦਿਮਾਗ ਨਾਲ, ਮੈਂ ਕਿਉਂ ਤੇਰੇ ਕੋਲੇ ਆਈ ਆਂ ਗੀ। ਦੇਖ, ਉੱਥੇ ਤਾਂ ਤੇਰਾ ਕੁਝ ਬਣਨਾ ਨਹੀਂ, ਜੇ ਜਾਣਾ ਭਾਈ ਜਾ ਸਕਦੀ ਆਂ, ਠੀਕ ਹੈ। ਤੇਰਾ ਇੱਥੇ ਤੇਰਾ ਜਵਾਕ ਹੋ ਜੂ, ਚੱਲ ਇੰਨੇ ਤੇਰਾ ਟਾਈਮ ਪਾਸ ਹੋ ਜੂਗਾ।
ਉਹਨੂੰ ਵੀ ਮਾਰ ਦੇ, ਤੂੰ ਤਾਂ ਮਾਰਨ ਨੂੰ ਹੀ ਫਿਰਦੀ ਸੀ, ਉਹਨੂੰ ਵੀ ਮਾਰਦੀ, ਜੰਮਦੇ ਤੇ ਗਲ ਗੁੱਠਾ ਦੇ ਦੇ, ਕੰਮ ਨਿਬੜੂ।
ਮੇਰੇ ਨਾਲ ਨਾ ਜਦਾਈ ਨਾ ਕਰ।
ਕਿਉਂ ਮੈਂ ਜਵਾਕ ਜੰਮੂਗੀ ਹੁਣ ਕਾਹਦੇ ਵਾਸਤੇ? ਮੈਂ ਤਾਂ ਆਪੇ ਕੁਛ ਖਾ ਕੇ ਮਰ ਜੂ ਮਾਂ, ਹੁਣ ਮੇਰਾ ਜੀ ਨਹੀਂ ਲੱਗਦਾ ਇਹ ਦੁਨੀਆ ਤੇ।
ਮਰਜ਼ੀ ਹੈ ਭਾਈ, ਜਿਵੇਂ ਤੇਰਾ ਜੀ ਕਰਦਾ ਉਵੇਂ ਕਰ ਲੈ, ਮੇਰੀ ਤਾਂ ਬਾਹ ਨਹੀਂ ਚੱਲਦੀ ਹੁਣ, ਮੈਂ ਤਾਂ ਬਹੁਤ ਔਖੀ ਹੋ ਗਈ, ਹੁਣ ਨੀ ਮੈਨੂੰ ਕੁਛ ਔੜਦਾ।
ਬਸ। ਹਾਂ ਹਾਂ, ਹੁਣ ਤੈਨੂੰ ਕਾਹਨੂੰ ਔੜੂਗਾ?
ਇਹ ਤੁਹਾਨੂੰ ਵੀ ਪਤਾ ਮੈਂ ਕਿੰਨੀ ਔਖੀ ਆਂਗੀ।
ਤੁਸੀਂ ਮੈਨੂੰ ਕਿ ਦੋਸ਼ ਦਿੰਦੇ ਹੋ? ਤੁਹਾਨੂੰ ਪਤਾ ਨਹੀਂ ਮੈਂ ਕਿੰਨੀ ਔਖੀ ਹਾਂ।
ਜੇ ਤੂੰ ਔਖੀ ਹੋਵੇਂ ਮਾਂ, ਤਾਂ ਤੂੰ ਸਾਡੇ ਨਾਲ ਇੰਨੀ ਨਾ ਉਹ ਕਰੇ, ਨਿਰਦਈ ਨਾ ਬਣੇ ਤੂੰ।
ਹੁਣ ਤੂੰ ਕੀ ਸਮਝਦੀ ਹੈ?
ਬਸ ਠੀਕ ਆ ਮਾਂ, ਜਿਹੜਾ ਕੁਝ ਸਮਝਣਾ ਤੇ ਮੈਂ ਸਮਝ ਗਈ, ਠੀਕ ਹੈ? ਜਦੋਂ ਮੈਨੂੰ ਉਰੇ ਜਿਉਣ ਦੇਣਾ, ਜਿਉਣ ਦੇ ਦੇ।
ਮੈਂ ਤੈਨੂੰ ਐਂ ਪੁੱਛਣ ਆਈ ਹਾਂ ਹੁਣ ਵੀ ਤੂੰ ਇੱਥੇ ਰਹਿਣਾ ਕਿ ਜਾਣਾ ਭਾਈ, ਗੱਲ ਸਿੱਧੀ ਹੈਗੀ।
ਵਗ ਜਾਂਗੇ। ਆ ਬੰਨੇ ਤੇਰੇ ਮੂਹਰੇ ਹੱਥ, ਸਾਡਾ ਪੈਂਡਾ ਛੱਡ ਦੇ। ਹੁਣ ਤੂੰ ਇੱਕ ਤਾਂ ਲੈ ਲਿਆ, ਕਿਤੇ ਇਹ ਨਾ ਹੋਵੇ ਤੂੰ ਦੂਜੇ ਨੂੰ ਵੀ ਲੈ ਲੈ।
ਤੂੰ ਵੱਧ ਨਾ ਬੋਲ, ਤੂੰ ਵੱਧ ਬੋਲੀ ਜਾਂਦੀ ਆ। ਤੇਰੇ ਤੇ ਰੱਬ ਨੇ ਪਾਈ ਆ ਨਾ, ਨਰਮਾਈ ਨਾਲ ਗੱਲ ਕਰ। ਮੈਂ ਨਰਮ ਹੋ ਕੇ ਬੋਲਦੀ ਆ।
ਰੱਬ ਨੇ ਨਹੀਂ ਪਾਈ।
ਤੇਰੇ 'ਚ ਹੰਕਾਰ ਨਹੀਂ ਟਲਦਾ?
ਮਾਂ, ਰੱਬ ਨੇ ਨਹੀਂ ਪਾਈ, ਤੈਂ ਪਾਈ ਆ।
ਨਾ ਤੂੰ ਹੰਕਾਰ ਕਰਦੀ ਆ, ਹੰਕਾਰ ਨਹੀਂ ਟਲਦਾ ਤੇਰੇ 'ਚ?
ਕਾਹਦਾ ਹੰਕਾਰ ਕਰਦੀ ਆ ਮੈਂ?
ਹਾਂ, ਤੂੰ ਬੋਲਦੀ ਐ ਚਬਰ ਚਬਰ ਬੋਲਦੀ ਆ, ਤੈਨੂੰ ਗੱਲ ਨਹੀਂ ਔੜਨੀ ਚਾਹੀਦੀ।
ਕਾਹਦਾ ਕਰ ਲਿਆ? ਹਾਂ।
ਹਾਂ, ਤੇਰੇ ਤੇ ਰੱਬ ਨੇ ਵਕਤ ਪਾਇਆ। ਜੇ ਤੈਨੂੰ ਐ ਹੋਵੇ ਨਾ ਮੇਰੇ ਜੇਠ ਦਿਨ ਕਟਾ ਦੂਗਾ ਜਾਂ ਮੇਰਾ ਸਰੀਕਾ ਦਿਨ ਕਟਾ ਦੂਗਾ, ਤੇਰਾ ਕੋਈ ਦਿਨ ਨਹੀਂ ਕਟਾਉਂਦਾ, ਤੇਰੇ ਮੈਂ ਹੀ ਕੰਮ ਆਉਂਗੀ। ਇਹ ਸੋਚ ਲੈ ਹੁਣ। ਅਜੀਬ ਤਾਂ ਚਲਾਈ ਜਾਂਦੇ ਕਤਰ ਕਤਰ।
ਜਦ ਤੂੰ ਪਹਿਲਾਂ ਨਾ ਕੰਮ ਆਈ ਮਾਂ, ਹੁਣ ਤੂੰ ਮੇਰੇ ਕੀ ਕੰਮ ਆਵੇਂਗੀ?
ਤੂੰ ਡਰ ਕੇ ਬੋਲ ਰੱਬ ਤੋਂ ਹੁਣ।
ਕੀ ਕੰਮ ਆਵੇਂਗੀ ਤੂੰ ਮੇਰੇ?
ਹੁਣ ਤੂੰ ਰੱਬ ਤੋਂ ਡਰ ਕੇ ਬੋਲ।
ਕੋਈ ਨਾ, ਮੈਂ ਕੱਢ ਲੂੰਗੀ ਟਾਈਮ ਜੇ ਮੈਥੋਂ ਨਿਕਲੂਗਾ।
ਹਾਂ, ਤੂੰ ਐ ਬੋਲਦੀਆਂ ਹਕਾਰ ਹਕਾਰ।
ਕੱਢ ਲਾਂਗੇ ਟਾਈਮ, ਕੋਈ ਨਾ।
ਟਾਈਮ ਨਹੀਂ ਨਿਕਲਦਾ ਇਹ ਤਾਂ ਮੈਂ ਆ ਮੈਨੂੰ ਕੋਈ ਇਹ ਤਾਂ ਰੱਬ ਦੇ ਟਾਈਮ ਹੀ ਦੱਸਦਾ।
ਹਾਂ, ਟਾਈਮ ਪਾਇਆ ਰੱਬ ਨੇ ਮੇਰੇ ਤੇ, ਮੈਂ ਕੱਢ ਲੈਣਾ।
ਤੂੰ ਕੱਢੇਂਗੀ, ਇਕੱਲੀ ਰਹਿ ਕੇ ਕੱਢੇਂਗੀ ਕਿ ਸਹੁਰੇ ਪਰਿਵਾਰ ਚ ਕੱਢੇਂਗੀ ਕਿ ਪੇਕੇ ਪਰਿਵਾਰ ਚ?
ਉਹ ਤਾਂ ਮੇਰੀ ਜ਼ਿੰਦਗੀ ਆ, ਜਿੱਥੇ ਮੇਰਾ ਜੀ ਕਰੂ ਮੈਂ ਟਾਈਮ ਕੱਢ ਲੂੰਗੀ, ਠੀਕ ਆ?
ਤੇਰੀ ਜ਼ਿੰਦਗੀ ਆ ਨਾ, ਤੂੰ ਆਪਦੀ ਜ਼ਿੰਦਗੀ ਰੱਖ ਹੁਣ, ਠੀਕ ਆ ਨਾ?
ਹਾਂ,
ਜਿਵੇਂ ਤੇਰਾ ਦਿਲ ਕਰਦਾ ਉਵੇਂ ਕਰ। ਮੈਂ ਤਾਂ ਤੇਰਾ ਦੁੱਖ ਫਰੋਲਣ ਆਈ ਸੀਗੀ, ਮੈਨੂੰ ਕੀ ਪਤਾ ਤੂੰ ਭੱਜ ਭੱਜ ਪਵੇਂਗੀ। ਹਜੇ ਵੀ ਨੀ ਤੂੰ ਚੁੱਪ ਕਰਦੀ, ਤੇਰੀ ਇਹੀ ਜੀਭ ਚੱਲੂਗੀ।
ਜਿਵੇਂ ਤੂੰ ਕਹਿੰਦੀ ਸੀ ਨਾ ਮੇਰੇ ਮਨ ਦੇ ਵਿੱਚ ਗੁੱਸਾ ਹੈ, ਉਸੇ ਤਰ੍ਹਾਂ ਮੇਰੇ ਮਨ 'ਚ ਵੀ ਗੁੱਸਾ ਹੈ। ਸਾਰੀ ਉਮਰ ਨਹੀਂ ਭੁੱਲਦਾ ਮੈਨੂੰ।
ਨੀ ਕਮਲਗੇ, ਨੀ ਕਮਲਗੇ, ਡਰ ਰੱਬ ਤੋਂ ਹਜੇ ਵੀ। ਤੂੰ ਪੈਰਾਂ ਤੇ ਆ, ਚੁੱਪ ਕਰ ਜਾ।
ਤੈਨੂੰ ਕੀ ਆ ਮਾਂ, ਮਰੀਏ ਚਾਹੇ ਜੀਈਏ।
ਹਾਂ, ਚੱਲ ਭਾਈ, ਮੈਨੂੰ ਨੀ ਨਾ ਹੈਗਾ ਹੁਣ, ਜਿਵੇਂ ਤੇਰਾ ਜੀ ਕਰਦਾ ਉਵੇਂ ਕਰ ਲਾ। ਅੱਜ ਤੋਂ ਬਾਅਦ ਮੈਂ ਤਾਂ ਕੁਛ ਨਹੀਂ ਕਹਿ ਸਕਦੀ। ਮੈਂ ਤਾਂ ਤੇਰਾ ਦੁੱਖ ਫਰੋਲਦੀ ਸੀ, ਪਰ ਤੇਰੇ 'ਚ ਤਾਂ ਹੰਕਾਰ ਹੀ ਇੰਨਾ ਭਰਿਆ ਗਿਆ। ਤੂੰ ਡਰਦੀ ਨਹੀਂ ਰੱਬ ਤੋਂ?
ਮੇਰੇ ਨਾਲ ਮਗਜ ਨਾ ਮਾਰ।
ਤੂੰ ਜਾ ਭੱਜ ਜਾ।
ਜੱਸੀ, ਇੰਨੇ ਦਿਨ ਆਈ ਨਹੀਂ ਹੈਗੀ ਤੂੰ।
ਤੁਸੀਂ ਕਿੱਧਰੋਂ ਆ ਗਏ?
ਮੈਂ ਤਾਂ ਉਰੀ ਤੀ, ਮੈਂ ਤੈਨੂੰ ਰੋਜ਼ ਉਡੀਕਦਾ ਯਾਰ।
ਅੱਛਾ,
ਹੋਰ।
ਉਹ ਮੇਰੇ ਚਾਚਾ ਜੀ ਦੀ ਡੈਥ ਹੋ ਗਈ ਸੀਗੀ, ਤਾਂ ਹੀ ਨਹੀਂ ਮੈਂ ਆਈ ਹੈਗੀ ਇੰਨੇ ਦਿਨ।
ਉਹ ਦੱਸਿਆ ਤੀ ਯਾਰ ਮੈਨੂੰ ਜੱਸੇ ਨੇ, ਮੈਂ ਤਾਂ ਹੀ ਫੋਨ।
ਫਿਰ ਤੁਸੀਂ ਤਾਂ ਪਤਾ ਲੈਣ ਵੀ ਨਹੀਂ ਆਏ ਹੈਗੇ ਸਾਡੇ ਘਰੇ।
ਉਹ ਯਾਰ ਮੈਂ ਤੇਰੀ ਨਾਨੀ ਕਰਕੇ ਨਹੀਂ ਆਇਆ ਯਾਰ, ਨਹੀਂ ਤਾਂ ਮੈਂ ਆ ਜਾਂਦਾ।
ਮੇਰੀ ਨਾਨੀ ਕੀ ਮੂੰਹ 'ਚ ਪਾਉਂਦੀ ਸੀਗੀ ਦੱਸ? ਪਤਾ ਲੈਣ ਦਾ ਤਾਂ ਹੱਕ ਬਣਦਾ ਸੀਗਾ ਸਾਡੇ ਘਰੇ ਆ ਕੇ ਪਤਾ ਤਾਂ ਲੈ ਜਾਂਦੇ।
ਉਹ ਯਾਰ ਮੈਂ ਜੱਸੇ ਨੂੰ ਰੋਜ਼ ਪੁੱਛਦਾ ਹੁੰਦਾ ਸੀ ਫੋਨ ਕਰਕੇ ਵੀ ਕੀ ਐਂ ਕਿਵੇਂ ਹੋ ਗਿਆ ਯਾਰ ਸਾਰਾ ਕੁਝ ਇੱਕੋ ਲਗਤੇ।
ਐਕਸੀਡੈਂਟ ਹੋ ਗਿਆ ਸੀਗਾ, ਮੰਡੀ ਗਿਆ ਸੀ ਮੇਰਾ ਚਾਚਾ, ਪਿੱਛੋਂ ਲਿਆ ਕੇ ਕਿਸੇ ਨੇ ਗੱਡੀ ਮਾਰੀ ਵਿੱਚ।
ਫਿਰ ਹੁਣ ਤਾਂ ਘਰੇ ਸਭ ਸੈੱਟ ਹੋਣਾ।
ਸੈੱਟ ਤਾਂ ਹੈਗਾ, ਪਰ ਕਮੀ ਤਾਂ ਮਹਿਸੂਸ ਹੁੰਦੀ ਹੋਈ ਹੈ ਚਾਚਾ ਜੀ ਦੀ। ਪਤਾ ਕਿੰਨਾ ਮੋਹ ਕਰਦਾ ਸੀ ਸਾਡਾ, ਪ੍ਰੀਤ ਤੇ ਮੇਰਾ ਬਾਹਲਾ ਮੋਹ ਕਰਦਾ ਹੁੰਦਾ ਸੀ।
ਉਹ ਯਾਰ ਮੋਹ ਤਾਂ ਕਰਦਾ ਸੀ, ਫਿਰ ਚੱਲ ਐਂ ਤਾਂ ਹੋ ਜਾਂਦਾ ਜਦੋਂ ਕੋਈ ਘਰੇ ਹਨਾ ਇੱਕ ਇਨਸਾਨ ਵਗ ਜੇ ਯਾਰ।
ਮੇਰਾ ਤਾਂ ਜਮਾਂ ਵੀ ਜੀਅ ਨਹੀਂ ਲੱਗਦਾ ਚਾਚਾ ਜੀ ਬਿਨਾਂ। ਮੈਨੂੰ ਤਾਂ ਸਾਰਾ ਦਿਨ ਐਂ ਭੁਲੇਖੇ ਪੈਂਦੇ ਰਹਿੰਦੇ ਨੇ ਵੀ ਇੱਧਰ ਵੀ ਆਊਗਾ, ਇੱਧਰ ਵੀ ਆਊਗਾ।
ਉਹ ਯਾਰ ਚੱਲ ਹੁਣ ਫਿਰ ਹਨਾ ਕਰ ਵੀ ਕੀ ਸਕਦੇ ਹਾਂ ਆਪਾਂ। ਮੈਂ ਤੈਨੂੰ ਰੋਜ਼ ਇੱਥੇ ਉਡੀਕਦਾ ਸੀ, ਮੈਂ ਚੱਲ ਕਦੇ ਤਾਂ ਆਊਗੀ। ਜੱਸੇ ਨੂੰ ਪੁੱਛ ਲੈਂਦੀ, ਜੱਸਾ ਬਸ ਕਹਿ ਜਾਂਦਾ ਸੀ, ਕਹਿੰਦਾ ਵੀ ਉਹਦੇ ਚਾਚੇ ਕਰਕੇ ਨਹੀਂ ਆਉਂਦੀ ਹੈਗੀ, ਨਾ ਮੈਂ ਫੋਨ ਕਰ ਸਕਦਾ ਸੀ ਯਾਰ।
ਹਾਂ, ਫਿਰ ਮੈਂ ਵੀ ਕਿਵੇਂ ਆਵਾਂ ਹੁਣ ਜਦੋਂ ਘਰੇ ਐਡੀ ਵੱਡੀ ਗੱਲ ਹੋ ਗਈ।
ਉਹ ਚੱਲ ਫਿਰ ਹੁਣ ਆਪਦੀ ਜ਼ਿੰਦਗੀ ਬਾਰੇ ਵੀ ਸੋਚੋ ਅੱਗੇ।
ਮੈਂ ਤਾਂ ਵਿਆਹ ਕਰਵਾਉਣਾ ਹੀ ਨਹੀਂ ਬਸ।
ਉਹ ਯਾਰ ਚਾਚੇ ਦੀ ਡੈਥ ਹੋਈ ਹੈ, ਤੇਰੇ ਵਿਆਹ ਨਾਲ ਕੀ ਮਤਲਬ ਚਾਚੇ ਦੀ ਡੈਥ ਦਾ?
ਹੈ ਕਿਉਂ ਨਹੀਂ, ਕਿਤੇ ਤਾਂ ਮੇਰਾ ਚਾਚਾ ਦੇਖਦਾ, ਹੁਣ ਜੋ ਦੇਖਣ ਵਾਲੀ ਨਹੀਂ ਹੈਗੇ ਆ, ਮੈਂ ਤਾਂ ਵਿਆਹ ਕਰਵਾਉਣਾ ਨਹੀਂ।
ਹੁਣ ਤੇਰਾ ਡੈਡੀ ਦੇਖ ਲੂ।
ਦੋਨਾਂ ਨੇ ਹੋਣਾ ਸੀ, ਮੇਰਾ ਡੈਡੀ ਤਾਂ ਹੈਗਾ, ਚੱਲ ਪਤਾ ਕਿੰਨਾ ਮੋਹ ਕਰਦੇ ਨੇ ਸਾਡਾ।
ਉਹ ਯਾਰ ਦੋਨਾਂ ਦਾ ਕੀ ਮਤਲਬ ਹੈ ਯਾਰ। ਉਹ ਯਾਰ ਫਿਰ ਮੋਹ ਤਾਂ ਕਰਦਾ ਸੀ, ਹੁਣ ਫਿਰ ਇਹ ਤਾਂ ਨਹੀਂ ਹੈਗਾ ਵੀ ਰੋਟੀ ਪਾਣੀ ਛੱਡ ਦੋ ਜਾਂ ਵਿਆਹ ਨਾ ਕਰਾਓ, ਇਹ ਤਾਂ ਕੋਈ ਹੱਲ ਵੀ ਨਹੀਂ ਬਣਿਆ।
ਕਰਵਾਉਣਾ ਤਾਂ ਪਊਗਾ, ਚੱਲ ਮੈਂ ਮੰਨਦੀ ਹਾਂ ਵਿਆਹ, ਪਰ ਮੈਂ ਹਾਲੇ ਨਹੀਂ ਕਰਵਾਉਣਾ ਹੈਗਾ।
ਓਏ ਮੈਂ ਵੀ ਨਹੀਂ ਐਂ ਤਾਂ ਤੈਨੂੰ ਕਹਿੰਦਾ, ਐਂ ਤਾਂ ਆਪਾਂ ਜਾਂਦੇ ਵੀ ਨਹੀਂ ਸੋਹਣੇ ਲੱਗਦੇ ਹਨਾ। ਅਗਲਾ ਵੀ ਕੀ ਕਹੂ ਆਪਾਂ ਨੂੰ ਵੀ 20 ਦਿਨ ਤਾਂ ਹਜੇ ਚਾਚੇ ਨੂੰ ਉਹ ਹੋਏ ਨੂੰ ਹੋਏ ਨੇ।
ਹੋਰ ਹੁਣ ਤਾਂ ਮੈਂ ਕਿਸੇ ਕੋਲੇ ਗੱਲ ਵੀ ਨਹੀਂ ਕਰਨ ਜੋਗਰੀ ਹੈਗੀ। ਪਹਿਲਾਂ ਤਾਂ ਮੈਂ ਸੋਚ ਲਿਆ ਸੀਗਾ ਵੀ ਚੱਲ ਘਰੇ ਗੱਲ ਕਰ ਲੂੰਗੀ ਡੈਡੀ ਕੋਲ।
ਉਹ ਯਾਰ ਚੱਲ ਤੇਰੇ ਡੈਡੀ ਨਾਲ ਤਾਂ ਮੈਂ ਗੱਲ ਕਰ ਲੂੰਗਾ, ਉਹ ਤਾਂ ਚੱਲ ਕੋਈ ਗੱਲ ਨਹੀਂ। ਮੈਂ ਤਾਂ ਯਾਰ ਫੋਨ ਵੀ ਨਹੀਂ ਇਸੇ ਕਰਕੇ ਲਾਇਆ ਹੈਗਾ ਮਹਾਂ।
ਹਾਲੇ ਨਹੀਂ ਗੱਲ ਕਰਨੀ ਹੈਗੀ ਮੇਰੇ ਡੈਡੀ ਨਾਲ ਕੋਈ ਵੀ, ਸਾਡੇ ਤੇ ਪਹਿਲੀ ਦੁੱਖਾਂ ਦਾ ਪਹਾੜ ਟੁੱਟਿਆ ਪਿਆ।
ਯਾਰ ਫਿਰ ਦੁੱਖਾਂ ਦੇ ਪਹਾੜ ਨੂੰ ਮੈਂ ਇਹਦੇ ਵਿੱਚ ਕੀ ਕਰ ਸਕਦਾ, ਇਹ ਤਾਂ ਤੈਨੂੰ ਵੀ ਆਉਣਾ ਚਾਹੀਦਾ ਹੈ।
ਫਿਰ ਮੈਂ ਕਦੋਂ ਕਹਿੰਦੀ ਹਾਂ ਵੀ ਤੇਰੇ ਸਾਰੇ ਐ, ਸਾਰੇ ਤਾਂ ਕਿਸੇ ਦੇ ਵੀ ਨਹੀਂ ਹੈਗਾ। ਪਹਿਲਾਂ ਮੇਰੀ ਨਾਨੀ ਨੇ ਇੰਨਾ ਜ਼ੋਰ ਲਾ ਲਿਆ।
ਉਹ ਯਾਰ ਫਿਰ ਨਾਨੀ ਨੇ ਕੀ ਜ਼ੋਰ ਲਾ ਲਿਆ?
ਨਾਨੀ ਬਥੇਰਾ ਕੁਛ ਕਰਦੀ ਰਹੀ ਹੈ ਸਾਡੇ ਨਾਲ, ਜਿਉਣ ਵੀ ਨਹੀਂ ਦਿੱਤਾ ਹੈਗਾ ਮੇਰੀ ਨਾਨੀ ਨੇ ਉਹਨੂੰ। ਇੰਨੀਆਂ ਗਾਲਾਂ ਕੱਢੀਆਂ ਨੇ ਮੇਰੀ ਚਾਚੀ ਨੂੰ ਉਹਨੇ।
ਉਹ ਯਾਰ ਫਿਰ ਤੁਸੀਂ ਨੇ ਵੀ ਉਹ ਬੁੜੀ ਸਿਰ ਚੜਾ ਰੱਖੀ ਹੈ, ਤੇ ਉੱਥੋਂ ਕਿਸੇ ਬਿਰਧ ਆਸ਼ਰਮ 'ਚ ਨਹੀਂ ਛੱਡੀ ਜਾਂਦੀ ਉਹ।
ਐ ਕਿਵੇਂ ਛੱਡਦੀ ਏ ਬਿਰਧ ਆਸ਼ਰਮ ਚ, ਕਿਵੇਂ ਛੱਡਦੀ ਏ? ਉਹਦਾ ਘਰ ਆ ਉਹ, ਸਾਨੂੰ ਰੱਖੀ ਬੈਠੀ ਆ ਉੱਥੇ, ਨਾ ਤਾਂ ਸਾਡੇ ਪਿੰਡ ਜਾਣ ਦਿੰਦੀ ਆ ਉਹ। ਮੇਰਾ ਤਾਂ ਊਈਂ ਨੀ ਜੀ ਲੱਗਦਾ ਇੱਥੇ। ਮੈਂ ਤਾਂ ਮੇਰੇ ਡੈਡੀ ਨੂੰ ਇੰਨੇ ਵਾਰ ਕਿਹਾ ਵੀ ਆਪਾਂ ਆਪਦੇ ਪਿੰਡ ਚੱਲਦੇ ਆਂ, ਪਿੰਡ ਚੱਲਦੇ ਆਂ, ਸਾਨੂੰ ਜਾਣ ਨਹੀਂ ਦਿੰਦੀ ਹੈਗੀ।
ਉਹ ਯਾਰ ਜੇ ਤੁਸੀਂ ਜਾਓਗੇ, ਉਹ ਕੱਲੀ ਬੁੜੀ ਗੀ ਯਾਰ, ਤੁਹਾਡੇ ਮੂਹਰੇ ਹੱਥ ਅੜਾਊਗੀ। ਤੁਸੀਂ ਜੇ ਜਾਓਗੇ ਆਪਦੇ ਪਿੰਡ ਤਾਂ ਹੀ ਐ, ਉਹ ਬੋਲ ਕੇ ਰਹਿ ਜੂਗੀ ਯਾਰ।
ਮੇਰੀ ਮਾਂ ਨਹੀਂ ਮੰਨਦੀ ਹੈਗੀ, ਪਤਾ ਨਹੀਂ ਕਿਉਂ ਉਹਦੇ ਪਿੱਛੇ ਲੱਗੀ ਬੈਠੀ ਹੈਗੀ। ਮੈਂ ਤਾਂ ਮੇਰੇ ਡੈਡੀ ਨੂੰ ਕਿਹਾ ਸੀ ਵੀ ਆਪਾਂ ਵਗ ਜਾਂਦੇ ਆਂਗੇ, ਮੰਮੀ ਨੂੰ ਉਰੀ ਰਹਿਣ ਦੇ, ਮੰਨਦਾ ਨਹੀਂ ਹੈਗਾ ਡੈਡੀ ਵੀ, ਪਤਾ ਨਹੀਂ ਕਿਉਂ।
ਉਹ ਯਾਰ ਮੇਰੀ ਗੱਲ ਸੁਣ, ਤੁਸੀਂ ਊਂ ਹੀ ਡਰੀ ਜਾਂਦੇ ਹੋ ਬੁੜੀ ਜੀ ਤੋਂ। ਤੁਸੀਂ ਆਪਦੇ ਪਿੰਡ ਵਗ ਜਾਂਦੇ ਵਧੀਆ ਰਹਿੰਦੇ।
ਚੱਲ ਠੀਕ ਹੈ, ਚੰਗਾ, ਮੈਂ ਤਾਂ ਜਾਂਦੀ ਹਾਂ। ਮੈਨੂੰ ਦੇਖਦੀ ਹਾਂ, ਆਇਆ ਕਰੂੰਗੀ।
ਹੁਣ ਤਾਂ ਆਇਆ ਕਰੇਂਗੀ? ਆ ਜਾ ਕਰ ਯਾਰ, ਮੈਂ ਤੈਨੂੰ ਰੋਜ਼ ਉਰੀ ਉਡੀਕਦਾ।
ਚੱਲ ਚੰਗਾ, ਮੈਨੂੰ ਘਰੇ ਉਡੀਕਣ ਲੱਗ ਰਹੇ ਹੋਣਗੇ, ਐਂ ਕਹਿਣਗੇ ਵੀ ਕਿੰਨਾ ਟਾਈਮ ਲੱਗ ਗਿਆ, ਐਂ ਨਹੀਂ ਪਤਾ ਹੈਗਾ ਮੰਮੀ ਦਾ ਵੀ ਉਰੀ ਦੇਖਣ ਆ ਜੇ ਮੈਨੂੰ।
ਚੱਲ ਚੰਗਾ, ਮੈਨੂੰ ਵੀ ਕੋਈ ਦੇਖ ਨਾ ਲਵੇ, ਮੈਂ ਵੀ ਜਾਂਦਾ। ਚੱਲ ਆ ਜਾ ਕਰੀ ਹੈਂ।
ਚੰਗਾ।
ਹੁਣ ਤਾਂ ਮੇਰਾ ਵੀ ਨਹੀਂ ਜੀ ਕਰਦਾ ਕਿਤੇ ਜਾਣ ਨੂੰ।
ਮੈਂ ਤਾਂ ਭੈਣੇ ਨਾਲ ਅੱਜ ਐਂ ਆਇਆ ਸੀਗਾ, ਮੈਂ ਕਿਹਾ ਉਦੋਂ ਭੋਗ ਵੇਲੇ ਤਾਂ ਕੋਈ ਬਾਹਲੀਆਂ ਆਪਣੀਆਂ ਗੱਲਾਂ ਹੋਈਆਂ ਨਹੀਂ, ਨਾ ਹੀ ਦੁੱਖ ਸੁੱਖ ਵੰਡਾਇਆ ਜਾਂਦਾ ਇੰਨੇ ਇਕੱਠ 'ਚ, ਕਿਉਂਕਿ ਜ਼ਿਆਦਾ ਰਿਸ਼ਤੇਦਾਰ ਹੁੰਦੇ ਨੇ, ਉਦੋਂ ਬੰਦਾ ਇੰਨੀ ਗੱਲ ਹੀ ਨਹੀਂ ਕਰ ਸਕਦਾ। ਮੈਂ ਕਿਹਾ ਚੱਲ ਅੱਜ ਜਾਨਾ, ਭੈਣ ਨਾਲ ਦੁੱਖ ਸੁੱਖ ਸਾਂਝਾ ਕਰਕੇ ਆਉਣਾ ਗਾ। ਰੱਬ ਨੇ ਬਾਹਲਾ ਮਾੜਾ ਕੀਤਾ, ਥੋੜ੍ਹਾ ਨਹੀਂ ਮਾੜਾ ਕੀਤਾ।
ਚੰਗਾ ਕੀਤਾ ਭਰਾਵਾ ਆ ਗਿਆ ਅੱਜ, ਕੋਈ ਢਿੱਡ ਦੀਆਂ ਗੱਲਾਂ ਦੱਸ ਦੂੰਗੀ, ਕੁਛ ਪੁੱਛ ਲੂੰਗੀ। ਕੀ ਕਰਾਂ, ਰੱਬ ਨੇ ਤਾਂ ਮੇਰੇ ਤੇ ਪਹਾੜ ਹੀ ਸਿੱਟਤਾ। ਨਾ ਤਾਂ ਹੁਣ ਧੀ ਦਾ ਦੁੱਖ ਝੱਲਣ ਜੋਗੀ ਆਂ, ਨਾ ਲੋਕਾਂ ਦੇ ਤਾਨੇ, ਬਹੁਤ ਔਖੀ ਆਂ।
ਹੁਣ ਆਪਾਂ ਕਰ ਵੀ ਕੀ ਸਕਦੇ ਆਂਗੇ? ਰੱਬ ਦੇ ਆਸਰੇ ਹੁੰਦਾ ਜਿਹੜਾ ਕੁਛ ਹੁੰਦਾ ਹੈ। ਜੋ ਉਹ ਕਰਦਾ ਹੈ, ਜੋ ਉਹਦੀ ਰਜ਼ਾ ਹੁੰਦੀ ਹੈ, ਉਹੀ ਕਰਦਾ ਹੈ। ਆਪਣਾ ਉਹਦੇ ਮੂਹਰੇ ਜ਼ੋਰ ਨਹੀਂ ਚੱਲ ਸਕਦਾ।
ਹਾਂ, ਕੀਤੀਆਂ ਤਾਂ ਭਰਾਵਾ ਰੱਬ ਦੀਆਂ ਹੀ ਨੇਗੀਆਂ। ਜਿਵੇਂ ਰੱਬ ਕਹਿੰਦਾ ਨਾ, ਉਵੇਂ ਹੋਈ ਜਾਂਦੀਆਂ ਨੇਗੀਆਂ। ਤੇ ਇਹ ਤਾਂ ਹੁਣ ਮੈਂ ਕਿਹੜਾ ਮਾੜੇ ਨੂੰ ਰੱਖੀਆਂ ਸੀ ਇੱਥੇ, ਮੈਂ ਤਾਂ ਚੰਗੇ ਵਾਸਤੇ ਹੀ ਰੱਖੀਆਂ ਸੀ ਵੀ ਘਰ ਬਾਰ ਸਾਂਭ ਲੈਣਗੇ ਇੱਥੋਂ ਦਾ।
ਉਹ ਕਈ ਵਾਰੀ ਪਤਾ ਕੀ ਹੁੰਦਾ ਹੈਗਾ, ਆਪਾਂ ਕਰਦੇ ਤਾਂ ਕੁਛ ਚੰਗੇ ਨੂੰ ਹੁੰਦੇ ਆ ਤੇ ਮੂਹਰੋਂ ਅੱਗੇ ਉਹੀ ਗੱਲ ਆ ਜਾਂਦੀ ਨਾ ਫਿਰ ਰੱਬ ਦੇ ਵਾਲੀ ਗੱਲ। ਉਹਦੇ ਕੀ ਦਿਮਾਗ 'ਚ ਹੁੰਦੀ ਹੈ, ਰੱਬ ਨੇ ਕੀ ਕਰਨਾ ਹੁੰਦਾ ਹੈ, ਉਹਨੂੰ ਜੋ ਚੰਗਾ ਲੱਗਦਾ ਉਹੀ ਕਰਦਾ ਉਹ।
ਮਾਮਾ ਜੀ, ਉਹ ਤਾਂ ਗੱਲ ਠੀਕ ਹੈ, ਪਰ ਬਹੁਤੀ ਉਹ ਮਾੜੀ ਕਿਸਮਤ ਆ ਸਾਡੀ ਤਾਂ। ਪਹਿਲਾਂ ਰੱਬ ਨੇ ਸਾਨੂੰ ਭਾਈ ਨਹੀਂ ਦਿਆ ਹੈਗਾ, ਹੁਣ ਅੱਗੇ ਸਾਡੀ ਮਾਂ ਨੂੰ ਹੋਰ ਠੋਕਰਾਂ ਖਾਣ ਨੂੰ। ਐਡਾ ਬੜਾ ਦੁੱਖ ਕਿਹੜਾ ਮਾਂ-ਬਾਪ ਨੂੰ ਸਹਿਣਾ ਸੌਖਾ ਹੈ?
ਨੌਜਵਾਨ ਘਰ ਚੋਂ ਤੁਰ ਜੇ, ਦੁੱਖ ਤਾਂ ਹੁੰਦਾ ਹੀ ਹੈ ਫਿਰ। ਨਾਲੇ ਉਹ ਤਾਂ ਜਵਾਕ ਵਿਚਾਰਾ ਕਿਸੇ ਦਾ ਮਾੜਾ ਵੀ ਨਹੀਂ ਕਰਦਾ ਸੀ।
ਮਾੜਾ ਕੀ ਕਰਨਾ ਸੀ ਭਰਾਵਾ, ਇਹ ਰੱਬ ਹੀ ਕਰਦਾ ਜੋ ਮਾੜਾ ਕਰਦਾ ਗਾ। ਪਹਿਲਾਂ ਤਾਂ ਇਹਨਾਂ ਦਾ ਪਿਓ ਨਿਕਲਿਆ ਹੋਇਆ ਗਾ ਘਰੋਂ, ਉਹਦਾ ਦੁੱਖ ਨਹੀਂ ਝੱਲਿਆ ਜਾਂਦਾ। ਤੇ ਮੈਂ ਕੀ ਕਰਾਂ ਫਿਰ? ਕਿਉਂ ਨਾ ਮਰਦ ਜਾਤ ਤੋਂ ਨਫ਼ਰਤ ਕਰਾਂ?
ਉਹ ਲੈ।
ਬੇਬੇ, ਕਿਉਂ ਤੂੰ ਬਾਰ-ਬਾਰ ਉਹੀ ਗੱਲਾਂ ਸੋਚ-ਸੋਚ ਕੇ ਦੁਖੀ ਹੋਈ ਜਾਨੀ ਹੈ? ਕੋਈ ਗੱਲ ਨਹੀਂ, ਜੋ ਆਪਣੀ ਕਿਸਮਤ ਚ ਆ ਲੰਘੀ ਜਾਣਾ।
ਨਾਲੇ ਤੂੰ ਮੈਨੂੰ ਐਂ ਦੱਸ ਭੈਣੇ, ਜੇ ਮੰਨ ਲੈ ਉਹਨੇ ਇਹੋ ਜਿਹਾ ਕੁਛ ਕਰਤਾ, ਸਾਰੀ ਮਰਦ ਜਾਤ ਤਾਂ ਨਹੀਂ ਮਾੜੀ ਹੈਗੀ, ਜੇ ਆਪਾਂ ਸਾਰੀ ਮਰਦ ਜਾਤ ਨੂੰ ਮਾੜੀ ਕਹਾਂਗੇ।
ਪਤਾ ਨਹੀਂ ਭਰਾਵਾ, ਮੈਨੂੰ ਤਾਂ ਸਾਰੇ ਮਰਦ ਜਾਤ ਐਂ ਲੱਗਦੇ ਆ ਜਿਵੇਂ ਮੇਰੇ ਘਰ ਵਾਲੇ ਨੇ ਮੇਰੇ ਨਾਲ ਕੀਤੀ ਹੈਗੀ। ਸਾਰੇ ਇਹੋ ਜਿਹੇ ਹੋਣਗੇ, ਮੇਰੀਆਂ ਧੀਆਂ ਨਾਲ ਵੀ ਐਂ ਹੋਊਗੀ।
ਉਹ ਨਹੀਂ ਨਹੀਂ, ਕਈ ਵਾਰੀ ਆਪਾਂ ਇਹ ਗੱਲਾਂ ਸੋਚ ਸੋਚ ਕੇ ਨਾ ਆਪਦੇ ਧੀ ਪੁੱਤ ਦਾ ਵੀ ਘਰ ਖਰਾਬ ਕਰ ਲੈਂਦੇ ਹਾਂ। ਮੈਂ ਤਾਂ ਤੈਨੂੰ ਐਂ ਕਹਿਣਾ, ਤੂੰ ਇਹਨਾਂ ਦਾ ਘਰ ਖਰਾਬ ਨਾ ਕਰ। ਇਹਨਾਂ ਨੂੰ ਵਿਚਾਰੀਆਂ ਨੂੰ ਨਾ ਜਿੱਥੇ ਇਹਨਾਂ ਦਾ ਮਨ ਹੈ, ਵਗ ਜਾਣ ਦੇ ਇਹਨਾਂ ਨੂੰ ਆਪਦੇ ਘਰੇ।
ਵਗ ਜਾਣ ਭਰਾਵਾ ਹੁਣ ਤਾਂ।
ਮਾਮਾ ਜੀ, ਕੋਈ ਗੱਲ ਨਹੀਂ, ਅਸੀਂ ਤਾਂ ਵਗ ਜਾਂਗੇ, ਪਰ ਮਾਂ ਨੂੰ ਵੀ ਇਕੱਲੀ ਨੂੰ ਛੱਡਣ ਨੂੰ ਜੀ ਨਹੀਂ ਕਰਦਾ ਹੈਗਾ। ਇਹੀ ਆ ਸਭ ਕੁਝ ਸਾਡੇ ਲਈ ਤਾਂ, ਨਾ ਸਾਡਾ ਬਾਪ ਹੈ, ਨਾ ਸਾਡਾ ਭਾਈ ਹੈ, ਸਾਡਾ ਤਾਂ ਘਰ ਦੇ ਵਿੱਚ ਇਹੀ ਮਾਂ-ਬਾਪ ਨੇ, ਸਭ ਕੁਝ ਇਹੀ ਆ ਸਾਡੇ ਵਾਸਤੇ। ਇਹਨੂੰ ਇਕੱਲੀ ਨੂੰ ਵੀ ਕਿਵੇਂ ਛੱਡ ਜਾਵਾਂ? ਨਾਲੇ ਮੇਰੀ ਗੱਲ ਸੁਣੋ, ਤੁਸੀਂ ਨਿੱਕੀ ਨੂੰ ਸਮਝਾ ਕੇ ਜਾਓ ਵੀ ਉਹ ਬੇਬੇ ਨਾਲ ਬੋਲਦੀ ਵੀ ਨਹੀਂ ਹੈਗੀ, ਕਹਿੰਦੀ ਆ ਕਿ ਤੂੰ ਮਾੜਾ ਬੋਲਦੀ ਤੀ ਤਾਂ ਕੁੱਕੜ ਮਰਿਆ। ਪਹਿਲਾਂ ਮਾਮਾ ਜੀ ਐਂ ਦੱਸੋ, ਕਿਸੇ ਦੇ ਕਹੇ ਤੇ ਕੋਈ ਮਰਦਾ ਹੁੰਦਾ?
ਨਹੀਂ ਪੁੱਤ ਨਹੀਂ, ਕਿਸੇ ਦੇ ਕਹੇ ਤੋਂ ਕੋਈ ਨਹੀਂ ਮਰ ਸਕਦਾ।
ਕੁਛ ਨਹੀਂ ਭਰਾਵਾ।
ਉਹਨੂੰ ਮਨਜ਼ੂਰ ਹੈ, ਹੁੰਦਾ ਉਹੀ ਹੈ।
ਮੇਰੇ ਬੰਨਿਓ ਤਾਂ ਇਹਨਾਂ ਨੂੰ ਖੁੱਲੀ ਛੁੱਟੀ ਹੈ, ਜਦੋਂ ਮਰਜ਼ੀ ਵਗ ਜਾਣ।
ਚੱਲ ਤੂੰ ਹੁਣ ਐਂ ਵੀ ਨਾ ਕਹਿ ਭੈਣੇ, ਮੇਰੀ ਗੱਲ ਸੁਣ। ਹੁਣ ਜਦੋਂ ਕੁੜੀ ਤੈਨੂੰ ਕਹੀ ਜਾਂਦੀ ਹੈ ਵੀ ਅਸੀਂ ਇਹਨੂੰ ਕੱਲੀ ਨੂੰ ਛੱਡ ਕੇ ਕਿੱਥੇ ਜਾਈਏ, ਜੇ ਇਹ ਤੈਨੂੰ ਕੱਲੀ ਨੂੰ ਛੱਡ ਗਿਆ ਫੇਰ ਵੀ ਸਾਨੂੰ ਸੰਤਾਪ ਹੈਗਾ।
ਮੈਂ ਤਾਂ ਛੋਟੀ ਨੂੰ ਕਿਹਾ ਸੀ ਵੀ ਤੂੰ ਇਹਨਾਂ ਗੱਲਾਂ ਲੈ ਕੇ ਨਾ ਬੈਠ, ਹੁਣ ਤੂੰ ਫੈਸਲਾ ਕਰ ਵੀ ਤੂੰ ਸਹੁਰੇ ਜਾਣਾ ਹੈ ਕਿ ਤੂੰ ਮੇਰੇ ਕੋਲੇ ਰਹਿਣਾ। ਉਹ ਤਾਂ ਮੈਨੂੰ ਭੱਜ ਭੱਜ ਪੈਂਦੀ ਹੈ।
ਕੋਈ ਗੱਲ
ਉਹ ਤਾਂ ਮੈਨੂੰ ਬੋਲਣ ਨਹੀਂ ਦਿੰਦੀ ਧੀਏ।
ਬੇਬੇ, ਕੋਈ ਗੱਲ ਨਹੀਂ, ਮਾਮਾ ਆ ਗਿਆ ਨਾ, ਹੁਣ ਇਹ ਸਮਝਾ ਕੇ ਜਾਊਗਾ ਉਹਨੂੰ। ਕੋਈ ਗੱਲ ਨਹੀਂ, ਇਹ ਗੱਲ ਕਰੂਗਾ ਉਹਦੇ ਨਾਲ।
ਜਿਵੇਂ ਭਰਾਵਾ ਤੂੰ ਛੋਟਾ ਹੈਗਾ ਮੈਥੋਂ, ਜਿਵੇਂ ਤੂੰ ਕਰੇਂਗਾ ਠੀਕ ਹੈ।
ਕੋਈ ਨਾ ਭੈਣੇ, ਮੈਂ ਉਹਦੇ ਨਾਲ ਗੱਲ ਕਰਦਾ, ਉਹ ਮੈਨੂੰ ਕੀ ਕਹਿੰਦੀ ਹੈ ਦੇਖਦੇ ਆ ਫਿਰ ਆਪਾਂ।
ਠੀਕ ਹੈ।
ਪਰ ਇੰਨਾ ਕੁ ਤਾਂ ਮੈਨੂੰ ਯਕੀਨ ਹੈ, ਜੇ ਮੇਰੀ ਗੱਲ ਉਹ ਸਮਝ ਜੂਗੀ, ਜੇ ਉਹਨੇ ਮੇਰੀ ਗੱਲ ਦਿਮਾਗ 'ਚ ਪਾ ਲਈ ਨਾ ਤਾਂ ਚੰਗੀ ਰਹੂਗੀ।
ਠੀਕ ਹੈ, ਤੁਹਾਡੇ ਮਾਮੇ ਵਾਸਤੇ ਚਾਹ ਪਾਣੀ ਬਣਾ ਦਿਓ।
ਬਣਾਉਣੀ ਆ, ਪਰ ਬੇਬੇ ਰੋਣਾ ਨਹੀਂ ਹੈਗਾ ਤੈਂ। ਮਾਮਾ ਜੀ ਦੇਖ ਲਓ, ਹਾਂ ਹੀ ਹਰ ਟਾਈਮ ਬੈਠੀ ਰੋਈ ਜਾਂਦੀ ਆ।
ਮੇਰੀ ਗੱਲ ਸੁਣ।
ਮੈਂ ਕਿਹਾ ਜੇ ਅੱਖਾਂ ਤੋਂ ਅੰਨੀ ਹੋ ਗਈ ਫਿਰ ਕੌਣ ਆ ਤੈਨੂੰ ਪੁੱਛਣੇ ਵਾਲਾ?
ਜੇ ਨਾ ਮੇਰੀ ਗੱਲ, ਉਹ ਕਹਿੰਦੇ ਹੁੰਦੇ ਨੇ ਨਾ, ਜੇ ਦਿਖਦਾ ਹੈ ਤਾਂ ਜਹਾਨ ਹੈ, ਜੇ ਦਿਸਣੋਂ ਹਟ ਜੇ ਤਾਂ ਕੁਛ ਵੀ ਨਹੀਂ। ਆ ਰੋ ਰੋ ਕੇ ਆਪਣੀਆਂ ਅੱਖਾਂ ਖਰਾਬ ਕਰ ਲੇਂਗੀ।
ਹਾਂ ਭਰਾਵਾ।
ਸਾਡੇ ਲਈ ਤਾਂ ਤੂੰ ਹੀ ਰੱਬ ਆ, ਹੈਂ? ਤੇਰੇ ਬਿਨਾਂ ਅਸੀਂ ਕਾਹਦੀਆਂ?
ਮੇਰਾ ਤਾਂ ਬਹੁਤ ਸਾਲਾਂ ਦਾ ਰੋਣਾ ਜ਼ਿੰਦਗੀ 'ਚ ਪੈ ਗਿਆ ਸੀ।
ਉਹ ਚੱਲ, ਤੈਨੂੰ ਉਹੀ ਗੱਲ ਹੈ, ਫਿਰ ਗੱਲ ਉੱਥੇ ਹੀ ਆ ਕੇ ਖੜ ਜਾਂਦੀ ਹੈ। ਹੁਣ ਤੂੰ ਇਹ ਗੱਲਾਂ ਨੂੰ ਛੱਡ। ਚੱਲ ਭਾਈ ਕੁੜੀਏ, ਤੂੰ ਬਣਾ ਘੁੱਟ ਕੁ ਚਾਹ।
ਬਣਾਉਣੀ।
ਐਵੇਂ ਨਾ ਹਰ ਟਾਈਮ ਆ ਘਰ ਚ ਰੋਣਾ ਧੋਣਾ, ਇਹ ਵੀ ਮਾੜਾ ਹੁੰਦਾ ਹੈਗਾ। ਸਮਾਂ ਕੋਈ ਮੰਨ ਲੈ ਕੋਈ ਪਾਠ ਕਰ ਲਿਆ, ਕੋਈ ਹੋਰ ਗੱਲ ਕਰ ਲਈ, ਮਨ ਬਦਲ ਜਾਂਦਾ ਹੈਗਾ।
ਹਾਂ, ਇਹ ਤਾਂ ਗੱਲ ਠੀਕ ਹੈ ਤੇਰੀ, ਪਰ ਇਹ ਨਹੀਂ ਮੰਨਦੀਆਂ।
ਕੋਈ ਨਾ, ਮੰਨ ਜਾਣਗੀਆਂ, ਮੰਨ ਜਾਣਗੀਆਂ। ਮੈਂ ਛੋਟੀ ਨਾਲ ਗੱਲ ਕਰਦਾ, ਸਮਝਾਉਣਾ ਮੈਂ ਉਹਨੂੰ, ਕੋਈ ਨਾ।
ਚੱਲ ਚੰਗਾ, ਤੂੰ ਸਮਝਾ ਉਹਨੂੰ।
ਨਿੱਕੀ, ਮੇਰੀ ਗੱਲ ਸੁਣ ਲੈ, ਚੱਲ ਤੈਨੂੰ ਦਵਾਈ ਨੂੰ ਲੈ ਚੱਲਾਂ, ਐਂ ਬੈਠ ਕੇ ਸਰ ਜਾਊਗਾ?
ਦੇਖ ਭੈਣ ਮੇਰੀਏ, ਠੀਕ ਆ, ਮੈਨੂੰ ਇੰਨੇ ਦਿਲਾਸੇ ਦੇਣ ਦੀ ਲੋੜ ਨਹੀਂ। ਜਿਹੜਾ ਮੇਰੇ ਹੋਈ ਗੱਲ ਦੁੱਖ ਸੁੱਖ ਸੁਣਨ ਵਾਲਾ ਤੀ, ਉਹ ਤਾਂ ਦੁਨੀਆ ਤੇ ਰਿਹਾ ਨਹੀਂ।
ਮੇਰੀ ਗੱਲ ਸੁਣ, ਮਨ ਖਰਾਬ ਕਰਕੇ ਕੁਛ ਨਹੀਂ ਮਿਲਣਾ। ਰੋਏ ਤੇ ਉਹ ਮੁੜ ਆਊਗਾ? ਜੇ ਮੁੜ ਆਊਗਾ ਤਾਂ ਸਾਰੇ ਬੈਠ ਕੇ ਰੋ ਲੈਂਦੇ ਆਪਾਂ। ਨਾਲੇ ਹੁਣ ਤੂੰ ਆਪਣੇ ਜਵਾਕ ਵੱਲ ਵੀ ਦੇਖ, ਕਿੰਨੇ ਦਿਨ ਹੋ ਗਏ, ਨਾ ਤੂੰ ਟਾਈਮ ਨਾਲ ਖਾਨੀ ਪੀਨੀ ਆ, ਨਾ ਤੂੰ ਦਵਾਈ ਲੈਨੀ ਆ, ਫਿਰ ਐਂ ਕਿਵੇਂ ਗੁਜ਼ਾਰਾ ਹੋਊਗਾ ਤੇਰਾ?
ਬਸ, ਮੈਨੂੰ ਤਾਂ ਲੋੜ ਨਹੀਂ ਹੈਗੀ ਤੇਰੀ ਇੰਨੀ ਹਮਦਰਦੀ ਦੀ।
ਕਿਉਂ ਨਹੀਂ ਲੋੜ?
ਟਾਈਮ ਪਾਸ ਆਪੇ ਕਰ ਲੂੰਗੀ।
ਕਿਵੇਂ ਕਰ ਲੇਂਗੀ ਟਾਈਮ ਪਾਸ? ਹੁਣ ਤਾਂ ਰਲ ਮਿਲ ਕੇ ਟਾਈਮ ਕੱਢਣਾ ਪੈਣਾ ਆਪਾਂ ਨੂੰ।
ਜਦ ਤਾਂ ਤੂੰ ਵੀ ਮਾਂ ਦੇ ਮਗਰ ਲੱਗ ਲੱਗ ਕੇ ਬੋਲਦੀ ਰਹੀ ਆ ਮੈਨੂੰ, ਤੈਂ ਵੀ ਨਹੀਂ ਸੋਚਿਆ ਹੈਗਾ ਵੀ ਮੇਰੀ ਛੋਟੀ ਭੈਣ ਆ।
ਕੀ ਕਰਾਂ, ਮੈਂ ਵੀ ਤਾਂ ਵਿੱਚ ਵਿਚਾਲੇ ਫਸੀ ਪਈ ਆਂ। ਮਾਂ ਨੂੰ ਵੀ ਨਹੀਂ ਛੱਡ ਸਕਦੀਆਂ ਆਪਾਂ, ਨਾ ਉੱਥੇ ਜਾ ਸਕਦੀਆਂ ਤੀਗੀਆਂ।
ਬਸ ਹੁਣ ਮਾਂ ਕੋਲ ਹੀ ਰਹਿ ਤੂੰ, ਠੀਕ ਹੈ?
ਮੇਰੀ ਭੈਣ, ਐਂ ਕਰ, ਚੱਲ ਉੱਠ, ਦਵਾਈ ਦਵਾ ਲਿਆਵਾਂ। ਇੱਕ ਵਾਰ ਟੈਸਟ ਤਾਂ ਕਰਾ ਲਈਏ ਆਪਾਂ। ਡਾਕਟਰ ਨੇ ਉਦੋਂ ਟੈਸਟ ਲਿਖੇ ਹੋਏ ਸੀ। ਕੁੱਕੜ ਦੇ ਲਾ ਕੀ ਕਹਿੰਦਾ ਹੁੰਦਾ ਸੀਗਾ ਵੀ ਦਵਾਈ ਤੋਂ ਬਿਨਾਂ ਨਾ ਬੈਠੀ ਰਹੀਂ। ਉਹਦੇ ਬਾਰੇ ਹੀ ਸੋਚ ਲੈ।
ਮੈਨੂੰ ਤਾਂ ਲੋੜ ਨਹੀਂ। ਜੇ ਮੈਨੂੰ ਕੋਈ ਲੋੜ ਹੋਈ ਨਾ ਕਾਸੇ ਦੀ, ਦਵਾਈ ਬੂਟੀ ਦੀ, ਮੈਂ ਆਪ ਵਗ ਜੂੰਗੀ, ਪਰ ਮੈਨੂੰ ਤੇਰਾ ਸਹਾਰੇ ਦੀ ਲੋੜ ਨਹੀਂ ਹੁਣ। ਜਾ ਵਗ ਜਾ ਮੇਰੀ ਅੱਖਾਂ ਮੂਹਰੋਂ।
ਨਿੱਕੀ, ਐਂ ਨਹੀਂ ਕਰੀਦਾ ਮੇਰੀ ਭੈਣ। ਕੋਈ ਗੱਲ ਨਹੀਂ, ਗਲਤੀ ਕਿਤੋਂ ਹੁੰਦੀ ਹੈ? ਇਨਸਾਨ ਤੋਂ ਹੀ ਹੁੰਦੀ ਆ। ਹੁਣ ਮਾਂ ਨੂੰ ਇੰਨੀ ਥੋੜੀ ਸਜ਼ਾ ਦਵਾਂਗੇ ਵੀ ਇਹਨੂੰ ਛੱਡ ਕੇ ਹੀ ਲੰਘ ਜਾਂਗੇ ਆਪਾਂ।
ਜਾਣ ਬੁੱਝ ਕੇ ਕਰੀ ਹੋਈ ਗਲਤੀ ਨੂੰ ਗਲਤੀ ਨਹੀਂ ਕਹਿੰਦੇ ਹੁੰਦੇ, ਠੀਕ ਹੈ? ਤੁਸੀਂ ਦੋਨਾਂ ਮਾਵਾਂ ਧੀਆਂ ਨੇ ਜਾਣ ਬੁੱਝ ਕੇ ਕਰਿਆ ਜੋ ਕੁਝ ਕਰਿਆ।
ਕਿਸੇ ਨੇ ਕੁਛ ਨਹੀਂ ਕਰਿਆ ਨਿੱਕੀ, ਕਿਉਂ ਤੂੰ ਪਾਗਲ ਹੋ ਗਈ? ਕਿਸੇ ਨੇ ਕੁਛ ਨਹੀਂ ਕਰਿਆ। ਉਹਦੀ ਲਿਖੀ ਹੋਈ ਇੰਨੀ ਕੁ ਹੋਈ ਤੀ, ਲਿਖੀ ਨੂੰ ਕੌਣ ਰੋਕ ਸਕਦਾ? ਇਹ ਤਾਂ ਕਹਿੰਦੇ ਧੁਰ ਤੋਂ ਹੀ ਲਿਖ ਕੇ ਆਉਂਦੀ ਆ ਵੀ ਆਪਾਂ ਕਿੰਨੀ ਕੁ ਭੋਗਣੀ ਆ।
ਕੋਈ ਨਹੀਂ ਲਿਖੀ ਹੋਈ ਸੀ ਉਹਦੀ। ਜੇ ਮਾਂ ਨਾ ਬੋਲਦੀ ਨਾ ਉਸ ਦਿਨ, ਕੀ ਪਤਾ ਉਹਦੇ ਸੱਟ ਲੱਗ ਕੇ ਉਹ ਵਿਚਾਰਾ ਠੀਕ ਹੋ ਜਾਂਦਾ।
ਚੱਲ ਮੇਰੀ ਭੈਣ, ਰੋ ਨਾ, ਚੁੱਪ ਕਰ ਜਾ। ਚੱਲ ਉੱਠ, ਪਾ ਕੱਪੜੇ, ਦਵਾਈ ਨੂੰ ਲੈ ਕੇ ਚੱਲਾਂ ਤੈਨੂੰ।
ਨਾ ਬਸ, ਲੋੜ ਨਹੀਂ ਹੈਗੀ, ਛੱਡ ਦੇ ਮੈਨੂੰ।
ਓ ਭਾਈ ਕੁੜੀਏ।
ਹਾਂ ਮਾਮਾ ਜੀ।
ਆਹ ਤੇਰੀ ਮਾਂ ਨੇ ਮੈਨੂੰ ਦੱਸਿਆ ਹੈ ਵੀ ਤੂੰ ਉਹਦੇ ਨਾਲ ਬੋਲਦੀ ਨਹੀਂ ਹੈਗੀ ਹਰ ਟਾਈਮ।
ਬੋਲਾਂ ਕਿਹੜੇ ਮੂੰਹ ਨਾਲ ਮਾਮਾ ਜੀ? ਜਿਹੜੀਆਂ ਗੱਲਾਂ ਉਹਨੇ ਮੈਨੂੰ ਕਹੀਆਂ ਨੇ, ਉਹ ਮੈਥੋਂ ਸਾਰੀ ਉਮਰ ਨਹੀਂ ਭੁੱਲਣੀਆਂ।
ਉਹ ਪੁੱਤ, ਉਹਨੇ ਇਹੋ ਜਿਹਾ ਕੀ ਕਹਿਤਾ ਜਿਹੜੀਆਂ ਤੈਨੂੰ ਸਾਰੀ ਉਮਰ ਨਹੀਂ ਭੁੱਲਦੀਆਂ?
ਜੇ ਉਹ ਉਸ ਦਿਨ ਨਾ ਕਹਿੰਦੀ ਨਾ ਵੀ ਤੇਰੇ ਘਰ ਵਾਲਾ ਮਰ ਜੇ, ਤੇਰਾ ਜਵਾਕ ਮਰ ਜੇ, ਕੀ ਪਤਾ ਅੱਜ ਉਹ ਨਾ ਹੀ ਮਰਦਾ ਮੇਰੇ ਘਰ ਵਾਲਾ, ਅੱਜ ਹੁੰਦਾ ਕੁੱਕੜ ਮੇਰੇ ਸਾਹਮਣੇ।
ਓਏ ਪੁੱਤ, ਜੇ ਐ ਕਹੇ ਤੋਂ ਬੰਦੇ ਮਰਨ ਲੱਗ ਜਾਣ ਨਾ, ਫਿਰ ਤਾਂ ਜਿਹਦੀ ਕਿਸੇ ਨਾਲ ਲੜਾਈ ਹੋਇਆ ਕਰੇ, ਅਗਲਾ ਦੋ ਸ਼ਬਦ ਬੋਲਿਆ ਕਰੇ ਵੀ ਤੇਰਾ ਆਹ ਮਰ ਜਾਏ, ਮਰ ਜਾਏ, ਤੇ ਅਗਲਾ ਮਰ ਜਾਂਦਾ, ਅਗਲੇ ਦੀ ਲੜਾਈ ਖਤਮ। ਐ ਨਹੀਂ ਕੁਝ ਹੁੰਦਾ, ਇਹ ਉੱਪਰ ਵਾਲੇ ਦੀ ਦੇਣ ਹੈ ਸਾਰੀ।
ਨਹੀਂ ਮਾਮਾ ਜੀ, ਜਿਹੜੇ ਗੱਲਾਂ ਨੇ ਮਨ ਦੇ ਅੰਦਰੋਂ ਬੰਦਾ ਸੱਚੀਆਂ ਕਹਿ ਦੇ ਨਾ, ਉਹ ਹਮੇਸ਼ਾ ਪੂਰ ਚੜ੍ਹਦੀਆਂ ਨੇ। ਮੂੰਹ ਦੇ ਕਹੇ ਬੋਲ ਕਹਿੰਦੇ ਹੁੰਦੇ ਨੇ, ਪੂਰ ਚੜ੍ਹਦੇ ਹੁੰਦੇ ਨੇ ਬੰਦੇ ਦੇ।
ਤੂੰ ਪੁੱਤ ਮੈਨੂੰ ਐਂ ਦੱਸ, ਕੋਈ ਮਾਂ ਇਹ ਚਾਹੂਗੀ ਵੀ ਮੇਰੀ ਧੀ ਦਾ ਘਰ ਖਰਾਬ ਹੋ ਜਾਏ? ਦੱਸ ਮੈਨੂੰ।
ਹਾਂ ਮਾਮਾ ਜੀ, ਇਹ ਗੱਲ ਥੋਡੀ ਸੱਚੀ ਆ ਵੀ ਕੋਈ ਮਾਂ ਇਹ ਚਾਹੂਗੀ ਵੀ ਧੀ ਦਾ ਘਰ ਖਰਾਬ ਹੋਵੇ ਜਾਂ ਨਾ ਹੋਵੇ, ਪਰ ਸਾਡੀ ਮਾਂ ਨੇ ਤਾਂ ਇਹੀ ਸੋਚਿਆ ਹੋਇਆ ਸੀ ਜ਼ਿੰਦਗੀ 'ਚ, ਸਾਰੀ ਜ਼ਿੰਦਗੀ ਉਹਨੇ ਇਹੀ ਕਹਿ ਕੇ ਰੱਖਿਆ ਵੀ ਉੱਥੇ ਨਹੀਂ ਜਾਣਾ, ਨਹੀਂ ਜਾਣਾ। ਸਾਨੂੰ ਵਸਣ ਨਹੀਂ ਦਿੱਤਾ ਉਸ ਘਰ ਦੇ ਵਿੱਚ ਉਹਨੇ।
ਉਹ ਪੁੱਤ, ਮੇਰੀ ਇੱਕ ਗੱਲ ਸੁਣ ਲੈ। ਆ ਤੁਹਾਡੀ ਮਾਂ ਨੂੰ ਤੁਸੀਂ ਕਹੀ ਤਾਂ ਜਾਂਦੇ ਹੋ, ਕਦੇ ਉਹਦਾ ਸੋਚਿਆ ਵੀ ਉਹ ਵਿਚਾਰੀ ਕਿੰਨਾ ਕੁ ਦੁਖੀ ਹੈ? ਆ ਤੁਹਾਡਾ ਬਾਪ ਨੇ ਉਹਦੇ ਨਾਲ ਕੀ ਕੀਤੀ ਹੈ? ਜਦੋਂ ਬੰਦੇ ਨਾਲ ਇਹੀ ਜਿਹੀ ਗੱਲ ਹੋਈ ਹੋਵੇ ਨਾ, ਉਹ ਥੋੜਾ ਜਿਹਾ ਗੁੱਸੇ ਗਿੱਲੇ ਵਾਲਾ ਹੋ ਹੀ ਜਾਂਦਾ ਹੈ।
ਮਾਮਾ ਜੀ, ਫਿਰ ਇਹਦੇ ਵਿੱਚ ਮੇਰਾ ਕੀ ਕਸੂਰ ਸੀਗਾ ਜਾਂ ਮੇਰੀ ਭੈਣ ਦਾ ਕੀ ਕਸੂਰ ਸੀ? ਮੇਰੀਆਂ ਭਾਣਜੀਆਂ ਦਾ ਕੀ ਕਸੂਰ ਸੀ? ਉਹਨੇ ਸਾਨੂੰ ਸਾਰਿਆਂ ਨੂੰ ਸਜ਼ਾ ਦਿੱਤੀ ਆ।
ਉਹ ਭਾਈ, ਕੀ ਪਤਾ ਉਹਦੇ ਮਨ 'ਚ ਕੀ ਹੈ। ਸੋਨੂੰ ਐ ਲੱਗੀ ਜਾਂਦਾ ਵੀ ਸਾਨੂੰ ਸਜ਼ਾ ਦਿੱਤੀ ਹੈ, ਪਰ ਉਹਦੇ ਮਨ 'ਚ ਕੀ ਪਤਾ ਤੁਹਾਡੇ ਪ੍ਰਤੀ ਕੋਈ ਚੰਗਾ ਹੀ ਹੋਵੇ। ਜਦੋਂ ਬੰਦੇ ਨੂੰ ਨਾਲੇ ਨਫ਼ਰਤ ਪੈ ਜੇ ਨਾ, ਫਿਰ ਉਹਨੂੰ ਸਾਰੇ ਇੱਕੋ ਜਿਹੇ ਦਿਸਣ ਲੱਗ ਜਾਂਦੇ ਹੁੰਦੇ ਆ। ਟਾਈਮ ਆ ਜਾਊਗਾ, ਕੋਈ ਨਾ, ਉਹ ਵੀ ਸਮਝ ਜੂ। ਤੇ ਭਾਈ ਟਾਈਮ ਆਉਣ ਤੇ ਤੁਸੀਂ ਵੀ ਸਮਝ ਜਾਓ ਹੁਣ।
ਮਾਮਾ ਜੀ, ਅਸੀਂ ਤਾਂ ਸਮਝ ਗਏ ਸੀ। ਅਸੀਂ ਤਾਂ ਆਪਦੇ ਘਰੇ ਵਗ ਜਾਂਦੇ ਨਾ, ਸਾਨੂੰ ਆਹ ਦਿਨ ਨਹੀਂ ਦੇਖਣਾ ਪੈਂਦਾ ਸੀ।
ਨਾਲੇ ਮੇਰੀ ਇੱਕ ਗੱਲ ਦੱਸ ਕੁੜੀਏ ਤੂੰ, ਜੇ ਉਹਦੇ ਮਨ 'ਚ ਇਹ ਗੱਲ ਹੁੰਦੀ ਵੀ ਤੁਹਾਨੂੰ ਇੱਥੇ ਹੀ ਬਿਠਾਉਣਾ ਹੈ, ਫਿਰ ਉਹ ਤੁਹਾਡਾ ਵਿਆਹ ਕਿਉਂ ਕਰਦੀ, ਮੈਨੂੰ ਐ ਦੱਸ।
ਫਿਰ ਉਹੀ ਤਾਂ ਮੈਂ ਕਹਿਨੀ ਆ ਵੀ ਵਿਆਹ ਨਾ ਕਰਦੀ ਜੇ ਸਾਨੂੰ ਬਿਠਾ ਕੇ ਰੱਖਣਾ ਸੀ, ਸਾਡੀ ਜ਼ਿੰਦਗੀ ਨਾ ਖਰਾਬ ਕਰਦੀ।
ਉਹ ਕੀ ਪਤਾ ਉਹਨੂੰ ਕਿਤੇ ਨਾ ਕਿਤੇ ਕੋਈ ਗੱਲ ਦਿਸੀ ਹੋਵੇ ਵੀ ਤੁਹਾਡੀ ਜ਼ਿੰਦਗੀ 'ਚ ਕੋਈ ਖਰਾਬੀ ਵਾਲੀ ਗੱਲ ਲੱਗਦੀ ਹੈ, ਉਹਨੇ ਤਾਂ ਇਹ ਫੈਸਲਾ ਲਿਆ ਹੋਵੇ।
ਨਹੀਂ ਮਾਮਾ ਜੀ, ਉਹਨੇ ਜਾਣ ਬੁੱਝ ਕੇ ਸਾਡੀ ਜ਼ਿੰਦਗੀ ਖਰਾਬ ਕਰੀ ਆ।
ਮੈਂ ਤੈਨੂੰ ਇੱਕ ਦੱਸਾਂ ਪੁੱਤ, ਜੇ ਜ਼ਿੰਦਗੀ ਐ ਦਿਸੇ ਨਾ ਖਰਾਬ ਹੁੰਦੀ ਹੈ, ਉਹਨੂੰ ਸਮਾਰਨਾ ਵੀ ਆਪਦੇ ਹੱਥ ਹੁੰਦਾ ਹੈ। ਦੇਖ ਧੀਏ, ਮੈਂ ਤੈਨੂੰ ਇੱਕ ਗੱਲ ਕਹਿਣਾ, ਤੂੰ ਆਪਦੀ ਮਾਂ ਨੂੰ ਬੁਲਾਇਆ ਚਲਾਇਆ ਕਰ, ਠੀਕ ਹੈ? ਜੇ ਘਰ 'ਚ ਬੋਲ ਚਾਲ ਹੋਊਗੀ ਨਾ ਇੱਕ ਦੂਜੇ ਨਾਲ, ਤਾਂ ਤੁਹਾਡਾ ਮਨ ਬਦਲੂਗਾ।
ਚਲ ਕੋਈ ਗੱਲ ਨਹੀਂ ਮਾਮਾ ਜੀ, ਜੇ ਤੁਸੀਂ ਕਹਿੰਦੇ ਹੋ ਨਾ ਤਾਂ ਮੈਂ ਮੇਰੀ ਮਾਂ ਨੂੰ ਬੁਲਾ ਲੂੰਗੀ ਜ਼ਰੂਰ, ਪਰ ਮੇਰਾ ਮਨ ਨਹੀਂ ਮਿਲਦਾ ਉਹਦੇ ਨਾਲ ਸਾਰੀ ਜ਼ਿੰਦਗੀ।
ਉਹ ਚੱਲ ਭਾਈ, ਤੂੰ ਉਹਨੂੰ ਬੁਲਾਉਣ ਤਾਂ ਲੱਗ, ਜੇ ਬੁਲਾਉਣ ਲੱਗੇਗੀ ਆਪੇ ਮਨ ਬਦਲ ਜੂਗਾ।
ਨਹੀਂ ਮਾਮਾ ਜੀ, ਕਦੇ ਵੀ ਨਹੀਂ ਮਨ ਬਦਲਦਾ ਮੇਰਾ।
ਉਹ ਭਾਈ, ਹਿੰਡ ਛੱਡੀ ਦੀ ਹੁੰਦੀ ਹੈ, ਸਮਝ ਗਈ? ਇੰਨੀ ਕੁ ਗੱਲ ਮੇਰੀ ਮੰਨ ਲਈ।
ਨਾਨੀ।
ਹਾਂ ਪੁੱਤ।
ਜੀ ਤਾਂ ਕਰਦਾ ਨਹੀਂ ਸੀ ਤੈਨੂੰ ਬੁਲਾਉਣ ਦਾ, ਪਰ
ਨਾ ਬੁਲਾਓ ਪੁੱਤ ਫਿਰ, ਜੇ ਨਹੀਂ ਜੀ ਕਰਦਾ, ਤੁਹਾਨੂੰ ਇੰਨੀ ਕੌੜੀ ਲੱਗਦੀ ਐ।
ਨਾਨੀ, ਕੌੜੀ ਦੀ ਗੱਲ ਨਹੀਂ ਹੈਗੀ।
ਫਿਰ ਹੋਰ ਪੁੱਤ ਕੀ ਹੋਇਆ?
ਅਸੀਂ ਤੇਰੇ ਹਾਲਾਤ ਵੀ ਅਸੀਂ ਸਮਝਦੇ ਹਾਂ, ਸਾਨੂੰ ਪਤਾ ਹੈ ਵੀ ਤੇਰੇ ਨਾਲ ਕੀ ਕੁਛ ਹੋਇਆ ਹੋਇਆ।
ਹਾਂ ਪੁੱਤ।
ਪਰ ਹੁਣ ਪਤਾ ਕੀ ਆ, ਹੁਣ ਆਪਾਂ ਨੂੰ ਨਾ ਚਾਚੀ ਨਾਲ ਖੜਨਾ ਚਾਹੀਦਾ। ਨਾਲੇ ਸਭ ਤੋਂ ਵੱਡਾ ਹੌਸਲਾ ਤਾਂ ਉਹਦਾ ਤੂੰ ਹੀ ਆ। ਸਾਨੂੰ ਪਤਾ ਹੈ ਚਾਚੀ ਨੂੰ ਤੇਰੇ ਨਾਲ ਨਾਰਾਜ਼ਗੀ ਹੈ, ਤੇਰੇ ਨਾਲ ਗੁੱਸੇ ਹੈ, ਪਰ ਉਹਨੂੰ ਕਿਵੇਂ ਨਾ ਕਿਵੇਂ ਕਰਕੇ ਤਾਂ ਮਨਾਉਣਾ ਪਊਗਾ। ਕਿੰਨੇ ਦਿਨ ਹੋ ਗਏ ਉਹਨੇ ਰੋਟੀ ਵੀ ਨਹੀਂ ਖਾਧੀ ਹੈਗੀ।
ਪੁੱਤ।
ਨਾਲੇ ਤੁਹਾਡੇ ਭਰਾ ਨੇ, ਮਾਮੇ ਨੇ ਵੀ ਕਿੰਨਾ ਤਾਂ ਸਮਝਾਇਆ ਉਹਨੂੰ।
ਉਹ ਸਮਝ ਹੀ ਨਹੀਂ ਰਹੀ ਪੁੱਤ, ਪਤਾ ਨਹੀਂ ਕਹੇ ਜਿਹੀ ਮਿੱਟੀ ਦੀ ਬਣੀ ਹੈਗੀ। ਬਹੁਤ ਸਮਝਾਇਆ।
ਸਮਝੇ ਕਿਵੇਂ ਨਾਨੀ ਉਹ, ਜਿਹੜੀਆਂ ਤੂੰ ਉਹਦੇ ਨਾਲ ਕਰੀਆਂ ਨੇ।
ਪੁੱਤ, ਮੈਂ ਜਾਣ ਬੁੱਝ ਕੇ ਨਹੀਂ ਕੀਤੀਆਂ, ਮੈਂ ਬਹੁਤ ਔਖੀ ਆਂ ਗੀ।
ਨਾਨੀ, ਜੇ ਤੂੰ
ਮੈਨੂੰ ਤੁਹਾਡੇ ਨਾਨੇ ਨੇ ਬਹੁਤ ਕੀਤੀਆਂ ਮੇਰੇ ਨਾਲ, ਮੈਂ ਕੀ ਦੱਸਾਂ।
ਮੇਰੀ ਗੱਲ ਸੁਣ, ਜੇ ਨਾਨੇ ਤੇਰੇ ਨਾਲ ਐਵੇਂ ਕਰਤੀ, ਤੂੰ ਸਾਡੇ ਨਾਲ ਥੋੜੀ ਐਵੇਂ ਕਰੇਂਗੀ? ਸਾਡੀ ਜ਼ਿੰਦਗੀ ਕਿਉਂ ਨਰਕ ਬਣਾ ਰਹੀ ਹੈ ਤੂੰ?
ਚੱਲ ਆਪਾਂ ਨੂੰ ਕੋਈ ਉਹ ਨਹੀਂ ਹੈਗਾ, ਆਪਣੀ ਜ਼ਿੰਦਗੀ ਜਿਹੀ ਜੀ ਹੈਗੀ ਹੈ, ਠੀਕ ਹੈ, ਪਰ ਤਰਸ ਤਾਂ ਹੁਣ ਚਾਚੀ ਤੇ ਆਉਂਦਾ। ਨਾਲੇ ਹੁਣ ਨਾ ਚਾਚੀ ਦਾ ਟੈਸਟ ਵੀ ਤਾਂ ਕਰਾਉਣਾ, ਉਹ ਮੰਨ ਨਹੀਂ ਰਹੀ ਹੈਗੀ, ਕਹਿੰਦੀ ਮੈਂ ਨਹੀਂ ਜਾਣਾ।
ਹਾਂ ਨਾਨੀ।
ਕਰਾ ਲਓ ਪੁੱਤ, ਉਹਦਾ ਕਰਾ ਲਓ।
ਨਾਨੀ, ਫਿਰ ਜਦੋਂ ਮੰਨਦੀ ਨਹੀਂ ਹੈਗੀ।
ਉਹਦੇ ਸਹਾਰੇ ਨਾਲ ਜ਼ਿੰਦਗੀ ਕੱਟ ਲਊਗੀ। ਆ ਸਾਰਾ ਕੁਝ ਵੀ ਤੁਹਾਡਾ ਹੀ ਹੈ ਪੁੱਤ।
ਨਾਨੀ, ਤੈਨੂੰ ਨਾ ਗਾਲਾਂ ਨਹੀਂ ਕੱਢਣੀਆਂ ਚਾਹੀਦੀਆਂ ਸੀ ਜਿਹੜੀਆਂ ਤੂੰ ਮਾਸੀ ਨੂੰ ਉਹਦੇ ਇੰਨੀਆਂ ਗਾਲਾਂ ਕੱਢੀਆਂ ਨੇ।
ਮੈਂ ਕਿਹੜਾ ਨਾਲ ਲੈ ਪੁੱਤ, ਗਾਲਾਂ ਤਾਂ ਮੈਂ ਪਹਿਲੇ ਦਿਨ ਤੋਂ ਹੀ ਕੱਢਦੀ ਆਂ।
ਨਾਲੇ ਅਸੀਂ ਐਂ ਥੋੜੀ ਕਹਿੰਦੇ ਆ ਵੀ ਤੇਰੇ ਗਾਲਾਂ ਕੱਢਣ ਨਾਲ ਚਾਚੇ ਨੂੰ ਐਵੇਂ ਹੋਇਆ। ਕਈ ਵਾਰ ਨਾ ਕਿਸੇ ਦੀ ਕਹੀ ਮੂੰਹੋਂ ਗੱਲ ਪੂਰੀ ਹੋ ਜਾਂਦੀ ਹੁੰਦੀ ਹੈ ਤੇ ਉਹੀ ਭਾਣਾ ਉਸ ਦਿਨ ਵਰਤ ਗਿਆ। ਹੁਣ ਚਾਚੀ ਦੇ ਮਨ 'ਚ ਤਾਂ ਇਹੀ ਰਹੂਗਾ ਨਾ ਸਾਰੀ ਉਮਰ ਵੀ ਮੇਰੀ ਮਾਂ ਨੇ ਮੈਨੂੰ ਬਦਦੁਆ ਦਿੱਤੀ ਸੀਗੀ।
ਹਾਂ ਪੁੱਤ।
ਸ਼ਾਇਦ ਉਹਦੀ ਬਦਦੁਆ ਲੱਗ ਗਈ।
ਉਹ ਤਾਂ ਐਂ ਕਹਿੰਦੀ ਐ, ਮੈਂ ਕਿਹੜਾ ਰੱਬ ਨੂੰ ਕਿਹਾ ਸੀ ਵੀ ਉਹਦੀ ਜਾਨ ਲੈ ਲੈ, ਰੱਬ ਨੇ ਬਹੁਤ ਮਾੜੀ ਕੀਤੀ ਐ।
ਚੱਲ ਨਾਨੀ, ਉਹ ਤਾਂ ਕਿਹੜਾ
ਵੀ ਕਿਸੇ ਮਾਂ ਦਾ ਪੁੱਤ ਸੀਗਾ।
ਸਭ ਤੋਂ ਵੱਡਾ ਸਹਾਰਾ ਤਾਂ ਚਾਚੀ ਦਾ ਚਾਚਾ ਹੀ ਸੀਗਾ। ਨਾਲੇ ਜਿਹੜੇ ਹਾਲਾਤਾਂ 'ਚ ਚਾਚੀ ਹੁਣ ਹੈਗੀ ਆ, ਇੱਕ ਘਰ ਵਾਲਾ ਹੀ ਖੜਦਾ ਹੁੰਦਾ ਘਰ ਵਾਲੀ ਦੇ ਨਾਲ।
ਮੈਂ ਪੁੱਤ ਉਹਨੂੰ ਐਂ ਕਿਹਾ ਸੀ ਵੀ ਹੁਣ ਆਪਦੀ ਜ਼ਿੰਦਗੀ ਦਾ ਫੈਸਲਾ ਲੈ ਲੈ, ਤੂੰ ਸਹੁਰੇ ਰਹਿਣਾ ਕਿ ਪੇਕੇ ਰਹਿਣਾ।
ਨਾਨੀ, ਤੂੰ ਜਿਉਂਦੇ ਜੀ ਤਾਂ ਚਾਚੇ ਦੇ ਜਾਣ ਨਹੀਂ ਦਿੱਤਾ, ਹੁਣ ਜਦੋਂ ਚਾਚੇ ਡੈਥ ਹੋ ਗਈ, ਹੁਣ ਕਹਿੰਦੀ ਫੈਸਲਾ ਲੈ ਲੈ, ਉੱਥੇ ਜਾਣਾ ਜਾਂ ਇੱਥੇ ਰਹਿਣਾ।
ਐਂ ਨਹੀਂ ਪੁੱਤ।
ਹੁਣ ਤਾਂ ਚਾਚੀ ਕਿਤੇ ਮਰਜ਼ੀ ਰਹੇ।
ਮੈਂ ਤਾਂ ਉਹਨੂੰ ਐਂ ਸੀਗਾ, ਮੈਨੂੰ ਤਾਂ ਵੀ ਚੱਲ ਜੇ ਮੇਰੇ ਕੋਲੇ ਰਹੂਗੀ, ਮੈਂ ਹੈਗੀ ਹਾਂ ਸਹਾਰਾ। ਤੁਹਾਡਾ ਮਨ ਕਰਦਾ ਪੁੱਤ ਇੱਥੇ ਰਹੋ, ਤੁਹਾਡਾ ਮਨ ਕਰਦਾ ਤੁਸੀਂ ਵਗ ਜਾਓ, ਆ ਵੀ ਤੁਹਾਡਾ ਹੈ, ਉੱਥੇ ਵੀ ਤੁਹਾਡਾ ਹੈ।
ਨਾਨੀ, ਅਸੀਂ ਐਂ ਕਹਿੰਦੇ
ਮੈਂ ਤਾਂ ਉਹ ਵੇਲੇ ਨੂੰ ਪਛਤਾਉਂਦੀ ਆ ਵੀ ਕਾਹਨੂੰ ਵਿਚਾਰੇ ਨੂੰ ਕੁਝ ਬੋਲਣਾ ਸੀ।
ਸਾਰੀ ਜ਼ਿੰਦਗੀ ਕੱਢਣੀ ਨਾ ਬਹੁਤ ਔਖੀ ਹੈ, ਅਸੀਂ ਤਾਂ ਫਿਰ ਵੀ ਬਹੁਤ ਵੱਡੀਆਂ ਵੱਡੀਆਂ ਹੋ ਗਈਆਂ।
ਫਿਰ ਪੁੱਤ
ਜੇ ਕਿਤੇ ਚਾਚੇ ਦੀ ਜਗ੍ਹਾ ਤੇ ਡੈਡੀ ਨੂੰ ਕੁਝ ਹੋਇਆ ਹੁੰਦਾ ਨਾ, ਤਾਂ ਮਾਂ ਸਾਡੇ ਸਹਾਰੇ ਜ਼ਿੰਦਗੀ ਕੱਢ ਲੈਂਦੀ, ਪਰ ਚਾਚੀ ਦਾ ਤਾਂ ਕੌਣ ਹੈ? ਅਸੀਂ ਤਾਂ ਐਂ ਕਹਿੰਦੇ ਸੀਗੇ ਵੀ ਆਪਾਂ ਕਿਉਂ ਨਾ ਚਾਚੀ ਦਾ ਵਿਆਹ ਹੀ ਕਰ ਦਈਏ ਕਿਤੇ।
ਹਾਂ ਪੁੱਤ, ਇਹ ਵੀ ਠੀਕ ਹੈ ਤੁਹਾਡੀ ਗੱਲ। ਜਿਵੇਂ ਤੁਸੀਂ ਕਰੋਗੇ ਪੁੱਤ, ਉਵੇਂ ਹੀ ਹੋ ਜਾਊਗਾ। ਹੁਣ ਨਹੀਂ ਮੈਂ ਕਿਸੇ ਨੂੰ ਕੁਝ ਵੀ ਕਹਿੰਦੀ। ਮੈਨੂੰ ਮੇਰੇ ਕੀਤੀ ਤੇ ਪਛਤਾਵਾ ਧੀਓ, ਮੈਨੂੰ ਮਾਫ ਕਰਿਓ ਪੁੱਤ।
ਜੇ ਤੈਨੂੰ ਕੀਤੀ ਤੇ ਪਛਤਾਵਾ ਨਾ ਨਾਨੀ, ਤਾਂ ਮੇਰੀ ਮਾਂ ਨੂੰ ਵੀ ਉੱਥੇ ਹੀ ਭੇਜ ਦੇ ਆਪਦੇ ਸਹੁਰੇ।
ਹਾਂ। ਲੈ ਜਾਓ ਪੁੱਤ, ਮੈਂ ਤਾਂ ਕਿਸੇ ਨੂੰ ਕੁਝ ਨਹੀਂ ਕਹਿੰਦੀ। ਸਹੀ ਗੱਲ, ਮੈਂ ਤਾਂ ਜਿਵੇਂ ਮੇਰੇ ਦਿਨ ਕੱਟਣਗੇ ਕੱਟੀ ਜਾਊਂਗੀ।
ਕਾਸ਼ ਤੂੰ ਨਾਨੀ ਪਹਿਲਾਂ ਮੰਨੀ ਹੁੰਦੀ ਤਾਂ ਚਾਚਾ ਆਪਣੇ ਨਾਲ ਹੁੰਦਾ।
ਹਾਂ ਪੁੱਤ, ਉਹੀ ਗੱਲ ਦਾ ਤਾਂ ਮੈਨੂੰ ਪਛਤਾਵਾ ਹੈ ਵੀ ਮੈਂ ਤੁਹਾਡੇ ਨਾਲ ਨਹੀਂ ਸੀ ਐਂ ਕਰਨਾ। ਮੇਰੇ ਨਾਲ ਤਾਂ ਜਿਹੜੀ ਹੋਈ ਸੀ ਹੋਈ ਸੀ, ਬਸ ਮੈਂ ਉਹੀ ਗੱਲ ਨੂੰ ਲੈ ਕੇ ਬਹਿ ਗਈ ਪੁੱਤ, ਜਿਹੜੀ ਤੁਹਾਡੇ ਨਾਨੇ ਨੇ ਮੇਰੇ ਨਾਲ ਕੀਤੀ ਸੀ, ਵੀ ਕਿਤੇ ਇਹ ਵੀ ਨਾ ਇਹੋ ਜਿਹੇ ਹੋਣ।
ਮੰਨਦੀ ਆ ਵੀ ਆਪਣੇ ਨਾਲ ਧੋਖੇ ਹੁੰਦੇ ਨੇ, ਪਰ ਜ਼ਰੂਰੀ ਥੋੜੀ ਹੈ ਵੀ ਦੁਨੀਆ ਤੇ ਸਾਰੇ ਬੰਦੇ ਧੋਖੇਬਾਜ਼ ਨੇ, ਕੁਝ ਚੰਗੇ ਵੀ ਹੁੰਦੇ ਨੇ। ਐਵੇਂ ਤਾਂ ਕਿੰਨੀਆਂ ਔਰਤਾਂ ਵੀ ਤਾਂ ਬੰਦੇ ਨਾਲ ਧੋਖਾ ਕਰਦੀਆਂ ਨੇ। ਹੁਣ ਇਹਦਾ ਮਤਲਬ ਇਹ ਥੋੜੀ ਹੈ ਵੀ ਦੁਨੀਆ ਤੇ ਸਾਰੀਆਂ ਹੀ ਔਰਤਾਂ ਧੋਖੇਬਾਜ਼ ਨੇ ਜਾਂ ਸਾਰੇ ਬੰਦੇ ਧੋਖੇਬਾਜ਼ ਨੇ।
ਪੰਜੇ ਉਂਗਲਾਂ ਬਰਾਬਰ ਥੋੜੀ ਹੁੰਦੀਆਂ ਨੇ ਨਾਨੀ।
ਤੁਹਾਡੀ ਗੱਲ ਮੰਨਦੀ ਆ ਪੁੱਤ, ਮੇਰੇ ਦਿਮਾਗ 'ਚ ਜਿਹੜੀ ਪੁੱਠੀ ਜੱਚ ਗਈ, ਇਹ ਪੁੱਠੀ ਜਚੀ ਨੇ ਧੋਖੇ ਖਾਦੇ ਨੇਗੇ। ਕਾਹਨੂੰ ਤੁਹਾਨੂੰ ਜਵਾਕੜੀਆਂ ਨੂੰ ਤੰਗ ਕਰਦੀ, ਕਾਹਨੂੰ ਮੇਰੀਆਂ ਧੀਆਂ ਤੰਗ ਹੁੰਦੀਆਂ। ਜਿਹੇ ਜੀ ਇਹਨਾਂ ਦੀ ਕਿਸਮਤ 'ਚ ਲਿਖੀ ਸੀ ਉਹੋ ਜਿਹੀ ਹੋ ਜਾਂਦੀ। ਜੇ ਉੱਥੇ ਹੁੰਦੀਆਂ ਉਹਨੂੰ ਕੁਝ ਹੋ ਜਾਂਦਾ, ਮੇਰੇ ਤੇ ਦੋਸਤਾਂ ਨਾ ਆਉਂਦਾ ਪੁੱਤ।
ਤੈਨੂੰ ਕਹੀ ਤਾਂ ਗਏ ਨਾਨੀ, ਤੂੰ ਕਿਹੜਾ ਮੰਨੀ ਐ ਵੀ ਸਾਨੂੰ ਸਾਡੇ ਪਿੰਡ ਭੇਜ ਦੇ ਭੇਜ ਦੇ, ਤੂੰ ਤਾਂ ਆਪਦੀ ਹਿੰਡਤੀ ਰਹੀ ਐ ਬਸ।
ਚੱਲ ਕੋਈ ਨਾ ਪੁੱਤ, ਹੌਸਲਾ ਰੱਖੋ, ਜਿਵੇਂ ਇਹ ਕਹਿੰਦੀ ਹੈ ਪ੍ਰੀਤ ਉਵੇਂ ਕਰ ਲਾਂਗੇ, ਤੇਰੀ ਚਾਚੀ ਦਾ ਵਿਆਹ ਕਰ ਦਾਂਗੇ।
ਬਸ ਨਾਨੀ, ਹੁਣ ਇੱਕ ਵਾਰ ਨਾ ਚਾਚੀ ਨੂੰ ਮਨਾ ਕੇ ਉਹਦੇ ਟੈਸਟ ਕਰਵਾ ਲਿਆਓ।
ਹਾਂ।
ਠੀਕ ਆ ਪੁੱਤ।
ਚਾਚੇ ਨੇ ਤਾਂ ਜਿਹੜਾ ਜਾਣਾ ਸੀ ਵਗ ਗਿਆ।
ਮੇਰੇ ਤਾਂ ਨਹੀਂ ਆਖੇ ਲੱਗਦੀ ਪੁੱਤ।
ਕੀ ਪਤਾ ਚਾਚੀ ਦੇ ਰੂਪ 'ਚ ਹੀ ਆ ਜੇ।
ਸਹੀ ਗੱਲ ਹੈ, ਹਾਂ।
ਦੇਖ ਲਓ ਪੁੱਤ, ਸੋਚ ਲਓ, ਹੁਣ ਤਾਂ ਮੈਨੂੰ ਕੁਝ ਨਹੀਂ ਆਉੜਦਾ, ਹੁਣ ਤਾਂ ਬਸ ਮੇਰਾ ਦਿਮਾਗ ਖਰਾਬ।
ਨਾਨੀ, ਇੱਕ ਵਾਰ ਗੱਲ ਕਰ ਲਈ ਬਸ ਤੂੰ।
ਚੱਲ ਕੋਈ ਨਾ।
ਨਾਨੀ, ਤੂੰ ਹੀ ਮਨਾ।
ਜੇ ਉਹ ਕੁਝ ਬੋਲੂਗੀ ਵੀ ਨਾ ਤਾਂ ਤੂੰ ਭੱਜ ਕੇ ਨਾ ਪਈ ਉਹਨੂੰ।
ਹਾਂ ਨਾਨੀ, ਭੱਜ ਕੇ ਨਾ ਪਿਆ ਕਰ ਬਸ ਉਹਨੂੰ।
ਉਹ ਪਹਿਲੀ ਵਿਚਾਰੀ ਇੰਨੀ ਟੁੱਟੀ ਹੋਈ ਹੈ।
ਚੰਗਾ ਪੁੱਤ, ਕੁਛ ਨਹੀਂ ਕਹਿੰਦੀ ਕਿਸੇ ਨੂੰ, ਬਸ ਮੈਨੂੰ ਮੇਰੀ ਕਰੀ ਤੇ ਪਛਤਾਵਾ ਹੈਗਾ, ਕਿਸੇ ਨੂੰ ਕੁਛ ਨਹੀਂ ਬੋਲਦੀ।